Request to every guest that test drive is available outside.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post channel ਤੇ ਮੈਂ Gurpreet ਸਵਾਗਤ ਕਰਦਾ। ਦੋਸਤੋ, ਇਸ ਵਕਤ ਅਸੀਂ Mahindra ਦੇ ਸ਼ੋਰੂਮ ਦੇ ਵਿੱਚ ਖੜੇ, ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਨਵੀਆਂ ਨਵੀਆਂ ਜਿਹੜੀ ਕਹਿ ਦਈਏ Mahindra ਦੇ ਵੱਲੋਂ ਅੱਜ ਗੱਡੀਆਂ ਲਾਂਚ ਕੀਤੀਆਂ ਗਈਆਂ ਨੇ।
You can go and take and have a test drive. Thank you so much, everybody, for your warm presence and making this evening more special and graceful.
ਤਾਂ ਇਹ ਤਸਵੀਰਾਂ ਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਫੀਚਰਿੰਗ ਹੈ ਬਹੁਤ ਵਧੀਆ ਜਿਹੜੀ ਕਿ ਕੀਤੀ ਗਈ ਜੀ।
Test drive is available outside. You can go and take a test drive. Thank you so much, everyone.
ਤਾਂ X E V nine E ਇਸ ਦਾ ਨਾਮ, ਇੱਕ ਹੋਰ ਜਿਹੜੀ ਕਿ ਗੱਲ ਕੀਤੀ ਜਾਵੇ V E six, ਜਿਹੜੀ ਦੋ ਗੱਡੀਆਂ ਇੰਡੀਆ ਦੇ ਵਿੱਚ ਮਹਿੰਦਰਾ ਦੇ ਵੱਲੋਂ ਲਾਂਚ ਕੀਤੀਆਂ ਗਈਆਂ ਨੇ। ਆਖਿਰ ਇਹਨਾਂ ਦੇ ਵਿੱਚ ਫੀਚਰ ਕੀ ਨੇ, ਕੀ ਨਵਾਂ ਹੈ, ਕੀ ਸੇਫਟੀ ਫੀਚਰ ਹੈ, ਸਾਰਾ ਗੱਲਬਾਤ ਕਰਾਂਗੇ, ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਆਖਿਰ ਜਿਹੜੀਆਂ ਇਸ ਨਵੀਂ ਗੱਡੀ ਦੇ ਵਿੱਚ ਫੀਚਰ ਕਿਹੜੇ-ਕਿਹੜੇ ਆਖਿਰ ਇਸ ਵਾਰ ਨਵੇਂ ਦੇਖਣ ਨੂੰ ਮਿਲਣਗੇ। ਤਾਂ ਬਾਈ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਸਿਮਰਨ ਸਿੰਘ ਹੈ ਜੀ।
ਹਰਸਿਮਰਨ ਸਿੰਘ। ਬਾਈ ਜੀ, ਇਹ ਹੈਗੀ ਆ X E V nine E, ਹਨਾ? ਤੇ ਨਵੀਂ ਫੀਚਰ ਕੀ ਨੇ? ਕਿਉਂਕਿ ਲਗਾਤਾਰ ਮਾਰਕੀਟ ਦੇ ਵਿੱਚ ਲਗਾਤਾਰ ਨਵੀਂ ਨੇ ਨਵੀਂ ਗੱਡੀਆਂ ਆ ਰਹੀਆਂ ਨੇ, ਤਾਂ ਇਸ ਵਿੱਚ ਕੀ ਨਵਾਂ ਦੇਖਣ ਨੂੰ ਮਿਲ ਰਿਹਾ ਇਸ ਵਾਰ?
To each and every guest, test drive is available outside.
ਸਰ, ਇਸ 'ਚ ਤੁਹਾਨੂੰ ਪਹਿਲੀ ਗੱਲ ਤਾਂ ਜਿਹੜੀ ਕਿ ਆਪਾਂ ਕਸਟਮਰ ਜਿਹੜੇ ਅੱਸੀ ਲੱਖ ਦੇ ਫੀਚਰਸ ਮੈਂ ਕਿ ਜਿਹੜੀ ਕਾਰ ਖਰੀਦਦੇ ਸੀਗੇ, ਤਾਂ ਉਹ ਫੀਚਰ ਤੁਹਾਨੂੰ ਅੰਡਰ ਤੀਹ ਲੱਖ ਮਿਲ ਰਹੇ ਨੇ ਤਾਂ ਇਸ 'ਚ ਜਿਵੇਂ ਸਨੈਪਡਰੈਗਨ ਕੁਆਲਕੌਮ ਪ੍ਰੋਸੈਸਰ ਜਿਹੜਾ ਹੈਗਾ ਅੱਠ ਦੋ ਨੌਂ ਪੰਜ, ਜਿਹੜਾ ਤੁਸੀਂ ਪ੍ਰੋਸੈਸਰ ਦੇਖਦੇ ਹੋ, ਇਹ ਫਸਟ ਇਨ ਸੈਗਮੈਂਟ ਆ ਸਰ।
ਜੀ ਜੀ। ਹੂੰ
ਤਾਂ auto park, park in, park out ਤੁਸੀਂ ਨਾਰਮਲੀ ਤੁਸੀਂ ਇਸ 'ਚ ਦੇਖ ਸਕਦੇ ਹੋ, ਠੀਕ ਹੈ।
ਹੂੰ
ਇਸ ਕਾਰ ਦੇ ਅੰਦਰ ਪਾਰਕ ਇਨ, ਪਾਰਕ ਆਊਟ ਤੁਸੀਂ ਕੀ ਆਊਟ ਨਹੀਂ ਕਰ ਸਕਦੇ ਹੋ, ਠੀਕ ਹੈ ਜੀ।
ਓਕੇ
ਤੇ ਤੁਹਾਨੂੰ ਕਾਰ ਦੇ ਅੰਦਰ ਬੈਠਣ ਦੀ ਲੋੜ ਨਹੀਂ। ਜੇ ਕੰਜਸਟਡ ਲੱਗ ਰਿਹਾ ਕੋਈ, ਤੁਸੀਂ ਨਹੀਂ ਤੇ ਨਹੀਂ ਬੈਠ ਸਕਦੇ, ਤਾਂ ਤੁਸੀਂ ਦਸ ਸੈਕਿੰਡ ਦਾ ਪ੍ਰੈਸ ਕਰਕੇ ਤੁਸੀਂ ਕਾਰ ਨੂੰ ਪਾਰਕ ਇਨ, ਪਾਰਕ ਆਊਟ ਕਰ ਸਕਦੇ ਹੋ।
ਹੂੰ ਓਕੇ।
ਇਹ ਫਸਟ ਇਨ ਸੈਗਮੈਂਟ ਹੈ। ਹੈਡ ਅਪ ਡਿਸਪਲੇ ਹੈ ਸਰ।
ਹੂੰ
ਤੇ ਮੈਂ ਕਿ ਨਾਰਮਲੀ ਤੁਸੀਂ ਲਗਜ਼ਰੀਅਸ ਕਾਰ ਵਿੱਚ ਦੇਖਿਆ ਹੋਣਾ ਸਭ ਤੋਂ ਜ਼ਿਆਦਾ ਕਿ ਇਹਦੇ ਵਿੱਚ ਨਾਰਮਲੀ ਕੀ ਸੀ, ਉਹਦੇ ਵਿੱਚ ਸਕਰੀਨ ਨਿਕਲਦੀ ਹੈ, ਇਸ 'ਚ ਤੁਹਾਨੂੰ ਪ੍ਰੋਜੈਕਟਰ ਆਉਂਦਾ, ਸਕਰੀਨ ਦੇ ਉੱਤੇ ਤੁਹਾਨੂੰ ਸਾਰਾ ਸ਼ੋਅ ਹੁੰਦਾ।
ਹੂੰ
ਉਸ ਤੋਂ ਇਲਾਵਾ ਇੱਕ ਮਿੰਟ ਸਰ।
ਓਕੇ, ਤੇ ਇਹਨੂੰ ਔਨ ਕਰਕੇ ਦਿਖਾ ਦਿਓ ਨਾਲ ਨਾਲ। ਅੱਛਾ, ਇਹ ਸਕਰੀਨ ਹੋ ਗਈ ਸਾਰੀ ਕੁਝ।
ਉਸ ਤੋਂ ਇਲਾਵਾ ਸਰ, ਪੂਰੀ ਡਿਜੀਟਲ ਇੱਕ ਸਕਰੀਨ ਆਉਂਦੀ ਹੈ, ਠੀਕ ਹੈ।
ਹੂੰ
ਇੱਥੇ ਤੁਸੀਂ ਕੰਟੀਨਿਊ ਆਪਣਾ ਐਂਟਰਟੇਨਮੈਂਟ ਦੇਖ ਸਕਦੇ ਹੋ, ਠੀਕ ਹੈ ਸਰ।
ਓਕੇ।
ਤੁਸੀਂ ਇੱਥੇ ਵੀ ਸੱਤਰ ਪਲੱਸ O T T app ਆਉਂਦੇ ਨੇ, ਇਨਬਿਲਟ ਫਾਈਵ ਜੀ ਕਨੈਕਟੀਵਿਟੀ ਦੇ ਨਾਲ ਮਿਲਦੀ ਹੈ ਕਾਰ।
ਹੂੰ
ਤੇ ਤੁਸੀਂ ਵੀ ਤੁਸੀਂ ਕੋਈ ਵੀ ਮਿਊਜ਼ਿਕ ਸਿਸਟਮ ਸੁਣਨਾ ਚਾਹੁੰਦਾ ਤੁਸੀਂ ਉਹ ਸਕਦੇ।
ਇਹ ਕਿਹੜਾ ਆਡੀਓ ਸਿਸਟਮ ਕਿਹੜਾ ਇਹਦੇ ਵਿੱਚ ਰੱਖਿਆ ਗਿਆ ਇਸ ਵਾਰ?
ਸਰ, ਡੋਲਬੀ ਐਟਮੋਸ ਦੇ ਨਾਲ ਹਰਮਨ ਕਾਰਡਨ ਦੇ ਸੋਲਾਂ ਸਪੀਕਰ ਨੇ ਜੀ। ਇਹ first in first in segment ਹੈ ਜੀ।
ਓਕੇ, ਸੋਲਾਂ speaker.
ਇਹ ਡੋਲਬੀ ਐਟਮੋਸ ਦੇ ਨਾਲ ਤੁਹਾਨੂੰ ਹਰਮਨ ਕਾਰਡਨ ਦੇ ਸਪੀਕਰ ਮਿਲ ਰਹੇ ਨੇ ਤੇ ਸਾਊਂਡ ਕੁਆਲਿਟੀ ਬਿਲਕੁਲ ਪਿਓਰ ਸਾਊਂਡ ਕੁਆਲਿਟੀ ਮਿਲਦੀ ਹੈ।
ਹੂੰ
ਉਸ ਤੋਂ ਇਲਾਵਾ ਤੁਸੀਂ ਇਹ 'ਚ ਆਪਣਾ ਜੇ ਤੁਸੀਂ ਪਾਰਟੀ ਵਗੈਰਾ ਕਰਨਾ ਚਾਹੁੰਦੇ ਹੋ, ਐਂਬੀਐਂਟ ਲਾਈਟ ਮਿਲਦੀ ਹੈ। ਸੋ ਇਹ 'ਚ ਸੋਲਾਂ ਮਿਲੀਅਨ ਕਲਰ ਆਉਂਦੇ ਨੇ ਕਾਰ ਦੇ ਅੰਦਰ ਹੀ, ਤੇ ਕੋਈ ਸੋਲਾਂ ਮਿਲੀਅਨ ਕਲਰ ਨੇ ਜੀ ਕਿ ਤੁਸੀਂ ਕੋਈ ਵੀ ਕਾਰ ਆਪਣੇ ਆਪਣੇ ਮੂਡ ਦੇ ਅਕੋਰਡਿੰਗ, ਜਿਵੇਂ ਤੁਸੀਂ ਫੀਲ ਕਰ ਰਹੇ ਹੋ, ਤੁਸੀਂ ਉਵੇਂ ਦਾ ਕਲਰ ਕਰ ਸਕਦੇ ਹੋ।
ਹੂੰ ਕੀ ਬਾਤ ਹੈ, ਸੋਲਾਂ ਮਿਲੀਅਨ। ਹੂੰ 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 ਆਵਾ ਆਵਾਜ਼ ਬੰਦ ਕਰ ਦਿਓ ਜੀ।
ਈਵਨ ਤੁਸੀਂ ਪਾਰਟੀ ਕਰ ਰਹੇ ਹੋ, ਈਵਨ ਤੁਸੀਂ ਪਾਰਟੀ ਕਰ ਰਹੇ ਹੋ, ਕੁਝ ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਪਾਰਟੀ ਕਰ ਰਹੇ ਹੋ, ਤੁਸੀਂ ਕਰਾ- ਆਪਣੀ ਪਾਰਕਿੰਗ ਲਗਾ ਕੇ ਗੱਡੀ ਆ, ਗਰੂਮੀ ਮੋਡ ਆਉਂਦਾ ਜੀ।
ਹੂੰ
ਇਹ ਫਸਟ ਇਨ ਸੈਗਮੈਂਟ ਹੈ।
ਅੱਛਾ, ਨਾਲ ਦਿਖਾਇਓ ਕਿੱਦਾਂ ਹੁੰਦਾ ਇਹ ਫੀਚਰ ਉਹ ਵਾਲਾ ਤੁਹਾਡਾ।
ਆਹ ਦੇਖੋ ਜੀ, ਲਾਈਟਿੰਗ ਦੇਖੋ, ਉੱਪਰ ਚੈੱਕ ਕਰਾਓ ਸਰ ਲਾਈਟਿੰਗ।
ਅੱਛਾ, ਕੀ ਬਾਤ ਹੈ, ਕੀ ਬਾਤ ਹੈ, ਦੇਖੋ।
ਬਾਹਰੋਂ ਵੀ ਬਾਹਰੋਂ ਵੀ ਤੁਹਾਡੀ ਸਾਰੀ ਲਾਈਟਿੰਗ ਚੱਲੇਗੀ, ਪਿੱਛੇ ਵੀ ਪੂਰੀ ਲਾਈਟਿੰਗ ਡਿਸਪਲੇ ਆਉਂਦੀ ਹੈ ਸਰ।
ਅੱਛਾ, ਸਾਰੀ ਡਿਸਪਲੇ ਮਤਲਬ ਲਾਈਟਿੰਗ ਆ ਗਈ ਇਹ ਚੀਜ਼ਾਂ ਦੀਆਂ।
ਹਾਂਜੀ, ਇਹ ਕਿ ਫਸਟ ਇਨ ਸੈਗਮੈਂਟ ਹੈ ਇਹ। ਜਿਵੇਂ ਪ੍ਰੋਪਰ ਜਿਵੇਂ ਕਹ ਲਓ ਵੀ ਕਸਟਮਰ ਕਹਿੰਦੇ ਵੀ ਲਗਜ਼ਰੀ ਚਾਹੀਦੀ ਹੈ ਕਾਰ, ਤਾਂ ਅੰਡਰ ਤੀਹ ਲੱਖ ਤੁਹਾਨੂੰ ਇਹ ਸਾਰੇ ਫੀਚਰ ਮਿਲਦੇ ਨੇ।
ਹੂੰ ਮਤਲਬ ਹੋਰ ਗੱਡੀਆਂ 'ਚ ਨਹੀਂ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਹੁਣ ਤੱਕ?
ਸਰ, ਹੁਣ ਤੱਕ ਤਾਂ ਜਿਵੇਂ ਕਹਿ ਲਓ ਵੀ ਕਸਟਮਰ ਕਰੋੜਾਂ ਕਰੋੜਾਂ ਰੁਪਏ ਲਾ ਕੇ ਇਹ ਚੀਜ਼ਾਂ ਲੈਂਦੇ ਸੀਗੇ, ਪਰ ਹੁਣ ਤੁਹਾਨੂੰ ਮਹਿੰਦਰਾ ਨੇ ਪਹਿਲੀ ਵਾਰ ਹੈ ਕਿ ਇਹ ਤੀਹ ਲੱਖ ਦੇ ਅੰਦਰ ਅੰਦਰ ਗੱਡੀ ਦੇ ਤੇ।
ਹੂੰ ਪਰ ਉਹੀ ਉਹੀ ਗੱਲ ਹੈ ਵੀ ਮਹਿੰਦਰਾ ਇਹਨਾਂ ਦਿਮਾਗ ਕਿੱਥੋਂ ਲੈ ਕੇ ਆ ਰਿਹਾ, ਕਿਉਂਕਿ ਲਗਾਤਾਰ ਪਹਿਲਾਂ ਥਾਰ ਰੌਕਸ ਦੀ ਗੱਲ ਕੀਤੀ, ਉਹ ਵੀ ਬੜੀ ਘੈਂਟ ਫੀਚਰ ਸੀਗੇ, ਤੇ ਹੁਣ ਆ ਨਵੀਆਂ ਗੱਡੀਆਂ ਹੋਰ ਆਈਆਂ ਨੇ, ਤੇ ਕਿਵੇਂ ਮਤਲਬ ਡਿਜ਼ਾਈਨ ਕਿਵੇਂ ਚੀਜ਼ਾਂ ਨੂੰ ਲੈ ਕੇ?
ਸਰ ਦੇਖੋ, ਸਿੰਪਲ ਜੀ ਗੱਲ ਹੈ ਕਿ ਪਾਸਟ 'ਚ ਸਾਡਾ ਵਧੀਆ ਲੰਘ ਗਿਆ, ਪ੍ਰੈਜ਼ੈਂਟ ਤੁਸੀਂ ਦੇਖ ਹੀ ਰਹੇ ਹੋ, ਫਿਊਚਰ ਤੁਹਾਡੇ ਸਾਹਮਣੇ ਹੈ ਸਰ।
ਹੂੰ ਹੂੰ ਬਿਲਕੁਲ।
ਤਾਂ ਇਹ ਚੀਜ਼ ਹੈ ਕਿ ਹਾਏ ਮਹਿੰਦਰਾ, ਇਹ ਤਾਂ ਸਿਰਫ ਇੱਕ ਕਹਿ ਲਓ ਟ੍ਰੇਲਰ ਹੈ, ਅੱਗੇ ਹਾਏ ਹੋਰ ਚੀਜ਼ਾਂ ਬਹੁਤ ਆਉਣੀਆਂ ਨੇ।
ਹੂੰ ਹੂੰ
ਇਹ ਸਿਰਫ ਇੱਕ ਹਾਏ ਕਹਿ ਲਓ ਵੀ ਸੂਈ ਦੀ ਨੋਕ ਜਿੰਨੀ ਉਹ ਚੀਜ਼ ਹੈ, ਉਹ ਚੀਜ਼ ਹੈ।
ਜੀ ਜੀ।
ਹਾਏ ਤਾਂ ਬਹੁਤ ਚੀਜ਼ਾਂ ਹੈ ਕਿ ਮਹਿੰਦਰਾ ਡਿਵੈਲਪ ਕਰ ਰਹੀ ਹੈ ਆਪਣੇ ਆਪ ਨੂੰ।
ਅੱਛਾ, ਅੱਗੇ ਤੇ ਅੱਗੇ ਹੋਰ ਵੀ ਮਤਲਬ ਵਧੀਆ ਚੀਜ਼ਾਂ ਲੋਕਾਂ ਨੂੰ ਮਿਲ ਸਕਦੀਆਂ ਨੇ ਨਾਲ।
ਬਹੁਤ ਚੀਜ਼ਾਂ ਸਰ, ਬਹੁਤ ਜ਼ਿਆਦਾ।
ਤੇ ਜਿਹੜੀ ਇਹਦੀ ਬੈਟਰੀ ਦੀ ਗੱਲ ਕੀਤੀ ਜਾਵੇ ਜਾਂ ਕਿਲੋਮੀਟਰ ਦੀ ਗੱਲ ਕੀਤੀ ਜਾਵੇ, ਕਿੰਨੇ ਕਿਲੋਮੀਟਰ ਕੱਢ ਦਿੰਦੀ ਇੱਕ ਸਮੇਂ ਦੇ ਵਿੱਚ?
ਸਰ ਇੱਕ ਵਾਰ ਚਾਰਜ ਕੀਤੇ ਤੇ ਇਹ ਚੱਲੀ ਪ੍ਰੈਕਟੀਕਲ ਜਿਹੜੀ ਰੇਂਜ ਦੇਗੀ ਪੰਜ ਸੌ ਪਲੱਸ ਕਿਲੋਮੀਟਰ ਦੀ ਦਿੰਦੀ ਹੈ ਜੀ।
ਹੂੰ ਪੰਜ ਸੌ ਕਿੰਨਾ ਕੁ ਪਲੱਸ ਮਤਲਬ?
ਮਗਰ ਤੁਸੀਂ ਇਹ ਕਹਿ ਲਓ ਵੀ ਜੇ ਬਾਕੀ ਡਰਾਈਵਿੰਗ ਬੇਸ ਉੱਤੇ ਹੈ, ਨਾਰਮਲੀ ਜੇ ਤੁਸੀਂ ਵੀ ਜਿਵੇਂ ਰਫ ਐਂਡ ਟਫ ਵੀ ਚਲਾਉਂਦੇ ਹੋ, ਤੁਸੀਂ ਖਿੱਚ ਕੇ ਵੀ ਗੱਡੀ ਚਲਾਉਂਦੇ ਹੋ, ਤਾਂ ਪੰਜ ਸੌ ਕਿਲੋਮੀਟਰ ਕਿਤੇ ਨਹੀਂ ਗਈ।
ਹੂੰ ਮਤਲਬ ਕਿ ਜੇ ਸਪੀਡ ਸਮਝ ਲਓ ਵੀ ਸੌ ਤੇ ਸਪੀਡ ਜਾ ਸਕਦੀ ਗੱਡੀ ਇਹ?
ਉਸ ਤੋਂ ਵੀ ਉੱਪਰ ਸਰ, ਟੌਪ ਟੌਪ ਸਪੀਡ ਦੋ ਸੌ ਵੀਹ ਦੀ ਹੈ ਜੀ।
ਕਿੰਨੀ ਸਪੀਡ? ਕੀ ਬਾਤ ਹੈ।
ਜ਼ੀਰੋ ਟੂ ਹੰਡਰਡ ਸਿਰਫ ਛੇ ਸੈਕਿੰਡ 'ਚ ਕਵਰ ਕਰਦੀ ਹੈ ਇਹ।
ਓਕੇ।
ਐਨੇ ਕੀ ਦੇ ਵਿੱਚ ਮੈਂ ਕੀ ਕਹਿ ਲਓ ਵੀ ਬੈਟਰੀ ਵਿੱਚ ਪਾਵਰ ਟਾਰਕ ਹੈ, ਨਾਰਮਲ ਡੀਜ਼ਲ ਪੈਟਰੋਲ ਗੱਡੀਆਂ ਨਾਲੋਂ ਤਾਂ ਕਿਤੇ ਜ਼ਿਆਦਾ ਪਾਵਰ ਟਾਰਕ ਹੈ ਇਹਦੇ ਵਿੱਚ।
ਹੂੰ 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 ਹੂੰ
ਤੇ ਇਹ ਕਿ ਜ਼ੀਰੋ ਟੂ ਹੰਡਰਡ ਛੇ ਸੈਕਿੰਡ ਬਹੁਤ ਵੱਡੀ ਗੱਲ ਹੈ ਸਰ।
ਹੂੰ
ਇਹ ਇਹ ਡਿਜ਼ਾਈਨ ਦੇ ਵਿੱਚ ਆਉਂਦੇ। ਉਸ ਤੋਂ ਬਾਅਦ ਸਰ ਜੇ ਤੁਸੀਂ ਇਹਦੀ ਬੈਟਰੀ ਦੀ ਗੱਲ ਕਰਦੇ ਤਾਂ ਮੋਸਟਲੀ ਕਸਟਮਰ ਦਾ ਇਹੀ ਹੁੰਦਾ ਸੀਗਾ ਕਿ ਬੈਟਰੀਜ਼ ਇਹਦੀਆਂ ਲੀਥੀਅਮ ਆਇਨ ਬੈਟਰੀਜ਼ ਨੇ ਹਨਾ, ਤਾਂ ਕੋਈ ਵਾਰੰਟੀ ਆਏਗੀ ਨਹੀਂ ਆਏਗੀ, ਅੱਠ ਸਾਲ ਬਾਅਦ ਅਸੀਂ ਕੀ ਕਰਾਂਗੇ ਹਨਾ।
ਹੂੰ ਹੂੰ
ਹੁਣ ਮਹਿੰਦਰਾ ਨੇ ਉਹ ਵੀ ਝੰਜਟ ਖਤਮ ਕਰਤਾ, ਲਾਈਫ ਟਾਈਮ ਵਾਰੰਟੀ ਦਿੱਤੀ ਜੀ।
ਓਕੇ।
ਇਹ ਤੁਹਾਡੀ ਕੋਈ ਵੀ ਮੈਂ ਕੱਲ੍ਹ ਨੂੰ ਕੋਈ ਵੀ ਬੈਟਰੀ ਵਿੱਚ ਕੋਈ ਨੁਕਸਾਨ ਦਾ ਕੁਛ ਵੀ ਹੁੰਦਾ ਤਾਂ ਬੈਟ ਕੰਪਨੀ ਰਿਪਲੇਸ ਕਰਕੇ ਦੇਊਗੀ।
ਇੱਕ ਗੱਲ ਇੱਥੇ ਹੋਰ ਵੀ ਸਾਹਮਣੇ ਆਉਂਦੀ ਵੀ ਸੇਫਟੀ ਫੀਚਰ ਕੀ ਨੇ, ਕਿਉਂਕਿ ਲਗਾਤਾਰ ਲੋਕ ਡਰਦੇ ਨੇ, ਕਿਉਂਕਿ ਮਾੜੇ ਸਮੇਂ ਦਾ ਨਹੀਂ ਪਤਾ ਹੁੰਦਾ ਕੁਝ ਵੀ। ਸੇਫਟੀ ਫੀਚਰ ਸਭ ਤੋਂ ਪਹਿਲਾਂ ਦੇਖਦੇ ਲੋਕ ਵੀ ਕਿੰਨਾ ਕੁ ਗੱਡੀ ਦੇ ਵਿੱਚ ਸੇਫਟੀ ਫੀਚਰ ਹੈਗੇ ਨੇ।
ਸਰ ਦੇਖੋ, ਇਹਦੇ ਵਿੱਚ ਕਾਰ ਦੇ ਵਿੱਚ ਜਿਹੜੇ ਫੀਚਰਸ ਹੈਗੇ ਨੇ, ਇਹਦੇ ਵਿੱਚ ਨਾਰਮਲ ਕਾਰਾਂ ਵਿੱਚ ਅਡਾਸ ਲੈਵਲ ਟੂ ਆਉਂਦਾ ਸੀ, ਇਹ 'ਚ ਅਡਾਸ ਲੈਵਲ ਟੂ ਪਲੱਸ ਪਲੱਸ ਹੈ।
ਹੂੰ ਹੂੰ
ਪਲੱਸ ਪਲੱਸ ਅਸੀਂ ਕਿਉਂ ਕਹਿੰਦੇ ਆ? ਕਿਉਂਕਿ ਇਹ 'ਚ ਸੌਫਟਵੇਅਰ ਜਿਹੜਾ ਮੈਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀਗਾ ਸਰ, ਇਸ 'ਚ ਜਿਹੜਾ ਹੁਣ ਆਪਣਾ ਸੌਫਟਵੇਅਰ ਦੀ ਗੱਲ ਦੱਸ ਰਿਹਾ ਸੀ ਮੈਂ ਤੁਹਾਨੂੰ, ਸੌਫਟਵੇਅਰ ਵਿੱਚ ਕੀ ਸੀਗਾ ਜੀ, ਬਾਈ ਜਿਹੜਾ ਇੱਕ ਸੈਕਿੰਡ ਵਿੱਚ ਇਕਵੰਜਾ ਟ੍ਰਿਲੀਅਨ ਥਾਟ ਪ੍ਰੋਸੈਸ ਕਰਦੀ ਹੈ ਕਾਰ।
ਹੂੰ ਓਕੇ।
ਜੇ ਤੁਸੀਂ ਵਿੱਚ ਪੰਜ ਰਡਾਰ, ਨਾਰਮਲ ਕਾਰਾਂ ਵਿੱਚ ਇੱਕ ਰਡਾਰ ਆਉਂਦਾ ਤੇ ਇਹਦੇ ਵਿੱਚ ਪੰਜ ਰਡਾਰ ਨੇ ਜੀ।
ਹੂੰ ਹੂੰ
ਤੁਹਾਡੇ ਪਿੱਛੋਂ ਵੀ ਬੈਕ ਵੀ ਸੈਂਸ ਕਰਦਾ, ਅੱਗੋਂ ਵੀ ਸੈਂਸ ਕਰਦੀ ਹੈ ਕਾਰ ਤੇ ਸਾਈਡ ਤੋਂ ਵੀ ਸੈਂਸ ਕਰਦੀ ਹੈ। ਇਨ ਕੇਸ ਤੁਸੀਂ ਸੇਫਟੀ ਵਾਈਜ਼ ਜਿਵੇਂ ਪੁੱਛੇ ਆ ਤੁਸੀਂ, ਤਾਂ ਆਪਾਂ ਜਿਵੇਂ ਟਰਨ ਕਰ ਰਹੇ ਹਾਂ, ਹੁਣ ਪਿੱਛੇ ਵਾਲੇ ਬੰਦੇ ਦਾ ਕੋਈ ਪਤਾ ਨਹੀਂ ਜੀ ਆਪਾਂ ਕੋਈ ਕਦੋਂ ਲੱਗ ਜੇ ਕਦੋਂ ਨਹੀਂ।
ਹੂੰ
ਤੇ ਜਿਵੇਂ ਤੁਸੀਂ ਟਰਨ ਕਰੋਗੇ, ਜੇ ਤੁਹਾਨੂੰ ਲੱਗਣ ਵਾਲਾ ਹੋਏਗਾ ਤਾਂ ਪਹਿਲਾਂ ਹੀ ਤੁਹਾਨੂੰ ਡਿਟੈਕਟ ਕਰਕੇ ਕਾਰ ਉੱਧਰ ਨੂੰ ਖਿੱਚ ਲੇਗੀ ਜੀ।
ਹੂੰ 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 ਅੱਛਾ,
ਉਹ ਵੀ ਹੈ ਸਰ, ਸੱਤ ਏਅਰ ਬੈਗ ਕਾਰ ਦੇ ਅੰਦਰ ਜੀ।
ਸੱਤ ਏਅਰ ਬੈਗ ਨੇ।
ਹਾਂਜੀ, ਨਾਰਮਲੀ ਕਿ ਸਟੈਂਡਰਡ ਛੇ ਏਅਰ ਬੈਗ ਹੁੰਦੇ ਆ।
ਨਹੀਂ, ਇੱਕ ਇੱਕ ਚੀਜ਼ ਬਹੁਤ ਸਾਹਮਣੇ ਆਉਂਦੀ ਗੱਡੀਆਂ ਦੇ ਵਿੱਚ ਵੀ ਸਕਰੀਨ 'ਚ ਸਾਰਾ ਕੁਝ ਦਿਖ ਜਾਂਦਾ ਹੁਣ ਅੱਜ ਕੱਲ੍ਹ, ਵੀ ਸਾਈਡ ਤੇ ਕੌਣ ਖੜਾ, ਇੱਧਰ ਕੌਣ ਖੜਾ, ਸਾਹਮਣੇ ਕੌਣ ਖੜਾ, ਪਿੱਛੇ ਕੌਣ ਖੜਾ, ਇਹ ਵੀ ਹੈਗੀ ਫੀਚਰ ਇਸ ਵਿੱਚ?
ਇਹ 'ਚ ਤਿੰਨ ਸੌ ਸੱਠ ਕੈਮਰਾ ਤਾਂ ਨਾਰਮਲ ਗੱਡੀਆਂ 'ਚ ਤਿੰਨ ਸੌ ਸੱਠ ਆਉਂਦਾ ਜੀ, ਇਹ 'ਚ ਤਿੰਨ ਸੌ ਸੱਠ ਸਿਕਿਉਰ ਕੈਮਰਾ ਆਉਂਦਾ ਜੀ।
ਹੂੰ ਉਹ ਉਹ ਵੀ ਨਾਲ ਨਾਲ ਦਿਖਾ ਦਿਓ।
ਹੁਣ ਤੁਹਾਨੂੰ ਮੈਂ ਦਿਖਾਉਂਦਾ ਜੀ, ਇਹ 'ਚ ਹੁਣ ਜਿਵੇਂ ਆਪਾਂ ਨਾਰਮਲੀ ਕੀਤਾ, ਆਹ ਤਿੰਨ ਸੌ ਸੱਠ ਕੈਮਰਾ ਆ ਗਿਆ ਜੀ, ਠੀਕ ਹੈ।
ਹੂੰ
ਇਹ ਹੈਗਾ ਤੁਹਾਡਾ ਪਾਰਕਿੰਗ, ਪਾਰਕ ਆਊਟ ਕਰਨਾ ਜਾਂ ਤੁਸੀਂ ਫਰੰਟ ਦੀ ਡਰਾਈਵ ਦੇਖਣੀ ਹੈ, ਸਾਰੇ ਜਾਂਦਾ। ਆਟੋ ਪਾਰਕ ਵੀ ਗੱਡੀ ਆਪਣੇ ਆਪ ਲੱਗ ਜਾਂਦੀ ਜੀ,
ਅੱਛਾ, auto auto park ਇਹ ਤਾਂ ਫੀਚਰ ਦੱਸਿਆ ਨਹੀਂ ਪਹਿਲਾਂ ਮੈਨੂੰ।
auto park ਵੀ ਲੱਗ ਜਾਂਦੀ ਹੈ ਭਾਜੀ। ਇਹਦੇ ਵਿੱਚ ਆਟੋ ਪਾਰਕ ਮੈਂ ਕਿ ਤੁਸੀਂ ਕਹਿ ਲਓ ਵੀ ਇਹ ਤੁਸੀਂ ਕਿੱਥੇ ਖੜੇ ਹੋ, ਤੁਹਾਨੂੰ ਲੱਗਦਾ ਕਿ ਨਹੀਂ ਤੁਸੀਂ ਲਗਾ ਸਕਦੇ, ਤਾਂ ਤੁਸੀਂ ਜਸਟ ਉੱਥੇ ਆ ਦੇਖੋ ਪਾਰਕਿੰਗ ਲਾਈ, ਤੁਸੀਂ ਸੀਟ ਬੈਲਟ ਲਗਾਉਣੀ ਹੈ, ਠੀਕ ਹੈ, ਵਰਚੁਅਲ ਪਾਰਕਿੰਗ ਤੇ ਜਾਣਾ, ਉਰੇ ਜਿਵੇਂ ਦਾ ਬਾਕਸ ਬਣਾਇਆ ਗਿਆ, ਜਿਹੜੀ ਪੋਜੀਸ਼ਨ 'ਚ ਗੱਡੀ ਲਾਣੀ ਤੁਸੀਂ ਲਗਾਈ, ਉੱਥੇ ਗੱਡੀ ਆਪਣੇ ਆਪ ਸੈੱਟ ਹੋ ਕੇ ਖੜ੍ਹ ਜਾਏਗੀ, ਹੱਥ ਲਾਉਣ ਦੀ ਲੋੜ ਨਹੀਂ।
ਹੂੰ ਉਹ ਕਿਆ ਬਾਤ ਹੈ। ਹੂੰ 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 ਅੱਛਾ, ਮਤਲਬ ਹੱਥ ਲਾਉਣ ਦੀ ਲੋੜ ਨਹੀਂ, ਨਾ ਆਪਾਂ ਰੇਸ ਲਾਉਣ ਦੀ ਲੋੜ ਹੈ।
ਜੇ ਇਨ ਕੇਸ ਤੁਹਾਨੂੰ ਲੱਗਦਾ ਗੱਡੀ ਨੂੰ, ਗੱਡੀ ਆਪ ਸੈਂਸ ਕਰੇਗੀ, ਜੇ ਪਿੱਛੇ ਤੁਹਾਨੂੰ ਲੱਗਦਾ ਕਿ ਕੋਈ ਬੰਦਾ ਖੜਾ ਜਾਂ ਕੋਈ ਕਿੱਥੇ ਗੱਡੀ ਲੱਗਣ ਲੱਗੀ ਹੈ, ਤਾਂ ਗੱਡੀ ਆਪਣੇ ਆਪ ਬੰਦ ਹੋ ਜਾਊਗੀ, ਆਪਣੇ ਰੁਕ ਜਾਊਗੀ ਉੱਥੇ ਹੀ, ਤੇ ਲੱਗਣ ਨਹੀਂ ਦਊਗੀ, ਸੇਫਟੀ ਪੂਰੀ ਹੈ।
ਹੂੰ ਹੂੰ ਅੱਛਾ, ਆਪੇ ਰੁਕ ਜੂਗੀ। ਮਤਲਬ ਕਿ ਮੈਂ ਕਹਿੰਦਾ ਵੀ ਕਰੋੜ ਵਾਲੇ ਜਿਹੜੇ ਫੀਚਰ ਨੇ ਇਹਦੇ ਵਿੱਚ ਮਿਲ ਗਏ ਨੇ ਸਾਰੇ।
ਉਹ ਸਾਨੂੰ ਇਹਦੇ ਵਿੱਚ ਮਿਲਦਾ ਹੈ ਸਾਰੇ ਹੀ, ਸਾਰੇ ਹੀ।
ਹੂੰ
ਉਸ ਤੋਂ ਇਲਾਵਾ ਤੁਸੀਂ ਜਿਵੇਂ ਹੁਣ ਘਰੇ ਨਾਰਮਲ ਗੱਡੀ ਖੜਾ ਗਏ ਠੀਕ ਹੈ ਜੀ, ਤੁਸੀਂ ਆਉਣਾ ਨਹੀਂ ਹੈਗਾ, ਤੁਸੀਂ ਮੈਂ ਕਿਹਾ ਦੋ ਹਫ਼ਤੇ ਵਾਸਤੇ ਬਾਹਰ ਗਏ ਹੋ, ਤੁਸੀਂ ਕੁਛ ਨਹੀਂ ਕਰਨਾ, ਤੁਹਾਡੇ ਇੱਕ ਐਪ ਮਿਲੂਗੀ ਫੋਨ ਦੇ ਉੱਤੇ।
ਜੀ, ਹੂੰ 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 ਓਕੇ।
ਜਿਵੇਂ ਤੁਸੀਂ ਆਹ ਦੇਖ ਰਹੇ ਹੋ ਕੈਮਰਾ,
ਹੂੰ ਹੂੰ
ਇਹ ਅੰਦਰ ਦਾ ਵਿਊ, ਠੀਕ ਹੈ ਜੀ, ਬਾਹਰ ਦਾ ਵਿਊ ਸਾਰਾ ਤੁਸੀਂ ਘਰੇ ਮੈਂ ਕਿਹਾ ਫੋਨ ਦੇ ਉੱਤੇ ਐਕਸੈਸ ਕਰ ਸਕਦੇ ਹੋ।
ਅੱਛਾ, ਮਤਲਬ ਕਿ ਰਿਕਾਰਡ ਸਾਰਾ ਹੋ ਜਾਂਦਾ ਆ।
ਵਰਲਡ ਵਾਈਡ ਤੁਸੀਂ ਕਿਤੇ ਵੀ ਬੈਠੇ ਹੋ, ਤੁਸੀਂ ਫੋਨ ਦੇ ਉੱਤੇ ਚੈੱਕ ਕਰ ਸਕਦੇ ਹੋ।
ਕੀ ਬਾਤ ਹੈ। ਇਹ ਦੇਖੋ, ਬਹੁਤ ਸੋਹਣੇ ਫੀਚਰ ਜਿਹੜੀ ਇਸ ਵਾਰ ਮਹਿੰਦਰਾ ਦੇ ਵੱਲੋਂ ਦਿੱਤੇ ਗਏ ਨੇ। ਦੇਖੋ, ਜੇਕਰ ਕੋਈ ਵੀ ਤੁਹਾਡੀ ਗੱਡੀ ਚੋਰੀ ਕਰਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕੋਈ ਵੀ ਗੱਡੀ ਚੋਰੀ ਤੁਹਾਡੀ ਨਹੀਂ ਕਰ ਸਕਦਾ, ਕਿਉਂਕਿ ਜਦੋਂ ਇਹਦੇ ਵਿੱਚ ਕੋਈ ਬੈਠੂਗਾ ਤਾਂ ਰਿਕਾਰਡਿੰਗ ਆਟੋਮੈਟਿਕ ਚੱਲ ਰਹੀ ਵੀ ਕਿੰਨੇ ਬੰਦੇ ਬੈਠੇ ਨੇ ਜਾਂ ਕੀ ਕੀ ਇਹਦੇ ਵਿੱਚ ਹੋਰ ਕੈਮਰਾਸ ਦੇਖ ਸਕਦੇ ਹੋ ਵੀ ਸਾਫ਼ ਦਿਖ ਰਿਹਾ ਸਕਰੀਨ ਦੇ ਵਿੱਚ ਵੀ ਥ੍ਰੀ ਕਿਹੜੇ ਕੈਮਰਾ ਹੁੰਦਾ ਇਹ।
ਬੰਦ ਵੀ ਇਹ ਸਿਕਿਉਰ ਤਿੰਨ ਸੌ ਸੱਠ ਹੈ ਜੀ।
ਓਕੇ, ਤੇ ਕੈਮਰਾ ਦੇਖ ਸਕਦੇ ਹੋ। ਤਾਂ ਬਾਈ ਜੀ, ਹੋਰ ਕਿਹੜੇ ਫੀਚਰ ਨਵੇਂ ਫਿਰ?
ਹੋਰ ਤੁਹਾਨੂੰ ਇਹਦੇ ਵਿੱਚ ਦਿਖਾਉਣਾ ਸਰ, ਇਹਦੇ ਵਿੱਚ ਫੀਚਰ ਜਿਵੇਂ ਹੈਗੇ, ਫੀਚਰਾਂ ਦੀ ਤਾਂ ਲੜੀ ਹੈ ਜੀ, ਤੁਸੀਂ ਜਿੰਨਾ ਅੰਦਰ ਵੜੋਗੇ ਕਿ ਤੁਹਾਨੂੰ ਫੀਚਰ ਮੁੱਕਣੇ ਹੀ ਨਹੀਂ ਹੈਗੇ ਜੀ।
ਕੀ ਬਾਤ ਹੈ, ਕੀ ਬਾਤ ਹੈ।
'ਚ ਨਾਰਮਲੀ ਕੀ ਆਪਾਂ ਕਰਦੇ ਹਾਂ ਜੀ, ਨੈਵੀਗੇਸ਼ਨ ਕਰਦੇ ਹਾਂ ਆਪਾਂ, ਕਿਤੇ ਸਰਚ ਕੀਤੀ ਲੋਕੇਸ਼ਨ, ਆਪਾਂ ਸਿਰਫ ਲੋਕੇਸ਼ਨ 'ਤੇ ਪਹੁੰਚਦੇ ਹਾਂ।
ਹੂੰ ਬਿਲਕੁਲ।
ਇਹ 'ਚ ਜਿਹੜਾ ਸੋਫਟਵੇਅਰ ਦੀ ਮੈਂ ਤੁਹਾਨੂੰ ਗੱਲ ਦੱਸੀ, ਉਹ ਸੋਫਟਵੇਅਰ ਇੰਨਾ ਕੁ ਐਡਵਾਂਸ ਹੈ, ਜੇ ਮੈਂ ਉਰੇ ਸਰਚ ਕਰ ਰਿਹਾ ਨਾ, ਇਨ ਕੇਸ ਮੈਂ ਹੁਣ ਦੇਖੋ ਇਹਦੇ 'ਚ ਬੈਟਰੀ ਹੈਗੀ ਸੰਤਾਲੀ ਪਰਸੈਂਟ, ਠੀਕ ਹੈ, ਡਰਾਈਵ ਮੋਡ ਦੇ ਵਿੱਚ ਹੈਗੇ ਤਿੰਨ ਆਉਂਦੇ ਨੇ।
ਹੂੰ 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 ਓਕੇ। ਹੂੰ ਹੂੰ ਹੂੰ
ਹੁਣ ਮੈਂ ਐਵਰੀਡੇ ਵਾਲੇ ਮੋਡ 'ਚ ਚਲਾਉਂਦਾ, ਜਿੱਥੇ ਮੈਂ ਡੇਲੀ ਜਿਵੇਂ ਚਲਾਉਂਦਾ ਜੀ, ਠੀਕ ਹੈ ਜੀ, ਇੱਕ ਸੌ ਪਚਵੰਜਾ ਕਿਲੋਮੀਟਰ ਦਿਖਾ ਰਹੀ ਹੈ, ਤਾਂ ਮੈਂ ਉਰੇ ਸਰਚ ਕੀਤਾ ਨੈਵੀਗੇਸ਼ਨ ਦਾ ਸ਼ਿਮਲਾ, ਠੀਕ ਹੈ ਜੀ, ਉਰੇ ਮੈਂ ਡਾਇਰੈਕਸ਼ਨ ਭਰੀ ਤਾਂ ਕਿੰਨੇ ਘੰਟੇ ਦਾ ਰਸਤਾ ਜੀ, ਤਿੰਨ ਘੰਟੇ ਤੀਹ ਮਿੰਟ ਦਾ ਰਸਤਾ ਹੈ, ਇੱਕ ਸੌ ਬਾਈ ਕਿਲੋਮੀਟਰ ਉਰੋਂ ਦੀ ਹੈਗੇ ਨੇ ਆਉਣ ਜਾਣ।
ਓਕੇ। ਹੂੰ ਓਕੇ। ਹੂੰ ਤੀਹ ਮਿੰਟ ਦਾ, ਬਿਲਕੁਲ। ਓਕੇ।
ਤਾਂ ਉੱਥੇ ਜਾ ਕੇ ਕਿੰਨੀ ਪਰਸੈਂਟ ਬੈਟਰੀ ਰਹਿ ਜੂਗੀ? ਇੱਕ ਪਰਸੈਂਟ ਬੈਟਰੀ ਰਹਿ ਜੂਗੀ ਮੇਰੀ।
ਅੱਛਾ, ਇੱਕ ਪਰਸੈਂਟ ਰਹਿ ਜੂਗੀ।
ਹਾਂਜੀ, ਤੇ ਉਹਦੇ ਵਿੱਚ ਉਸ ਦੌਰਾਨ ਮੈਂ ਉਰੋਂ ਦੀ ਲੈ ਕੇ ਇਹ ਸੰਤਾਲੀ ਪਰਸੈਂਟ ਦੇ ਬੈਟਰੀ ਹਿਸਾਬ ਨਾਲ ਦੱਸ ਰਹੀ।
ਅੱਛਾ, ਸੰਤਾਲੀ ਪਰਸੈਂਟ ਦੇ ਹਿਸਾਬ ਨਾਲ। ਓਕੇ।
ਹਾਂਜੀ, ਜੇ ਇਨ ਕੇਸ ਤੁਸੀਂ ਮੰਨ ਕੇ ਚੱਲੋ ਉਰੋਂ ਦੀ ਤੁਸੀਂ ਜਾ ਰਹੇ ਹੋ ਤਾਂ ਕਿੰਨੇ ਟੋਲ ਆਉਣਗੇ ਤੁਹਾਡੇ, ਤਿੰਨ ਟੋਲ ਆਉਣਗੇ, ਤਿੰਨ ਤਿੰਨ ਟੋਲਾਂ ਦਾ ਕਿੰਨਾ ਖਰਚਾ ਤੁਹਾਡਾ ਉਹ ਵੀ ਕੈਲਕੂਲੇਟ ਕਰਕੇ ਦੱਸਦਾ ਉਸ।
ਹੂੰ ਤਿੰਨ ਟੋਲ। ਹੂੰ ਅੱਛਾ, ਉਹ ਵੀ ਇੱਕ ਸੌ ਸੱਤਰ ਰੁਪਏ ਰੱਖਿਆ ਹੋਇਆ ਹੈ।
ਹਾਂ, ਇੱਕ ਜੇ ਸਟਾਰਟ ਕਰਦੇ ਹਾਂ ਤਾਂ ਜਿਹੜੀ ਜਿਹੜੀ ਚੀਜ਼ਾਂ ਵਿੱਚ ਹੋਣਗੀਆਂ, ਜਿਵੇਂ ਤੁਸੀਂ ਈ ਵੀ ਸਟੇਸ਼ਨ ਸਰਚ ਕਰਨੇ ਨੇ, ਆਹ ਮੈਂ ਇੱਥੇ ਦੱਬਿਆ ਹੀ, ਆਹ ਰੂਟ ਬਣ ਗਿਆ।
ਹੂੰ ਹੂੰ
ਆਹ ਜਿੰਨੇ ਤੁਸੀਂ ਰੈੱਡ ਰੈੱਡ ਦੇਖ ਰਹੇ ਹੋ, ਆਹ ਸਾਰੇ ਈ ਵੀ ਸਟੇਸ਼ਨ ਨੇ, ਆਹ ਦੇਖੋ ਸਾਰੇ।
ਓਕੇ।
ਤੁਹਾਨੂੰ ਕੋਸ਼ਿਸ਼ ਕਰਨ ਦੀ ਲੋੜ ਨਹੀਂ, ਗੱਡੀ ਤੁਹਾਨੂੰ ਆਪਣੇ ਆਪ ਲੈ ਕੇ ਜਾਏਗੀ। ਇਨ ਕੇਸ ਤਾਂ ਉੱਥੇ ਜਾ ਕੇ ਗੱਡੀ ਤੁਹਾਡੀ ਬੰਦ ਹੋ ਜਾਂਦੀ ਹੈ, ਜਿਵੇਂ ਇੱਕ ਪਰਸੈਂਟ ਦਿਖਾ ਰਹੀ ਹੈ ਤਾਂ ਜ਼ੀਰੋ ਪਰਸੈਂਟ ਵੀ ਹੋ ਗਈ ਗੱਡੀ, ਤੇ ਇਹ 'ਚ ਪੰਜ ਲਾਈਫ ਟਾਈਮ ਵਾਰੰਟੀ ਹੈ ਜੀ।
ਹੂੰ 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 ਹੂੰ
ਲਾਈਫ ਟਾਈਮ ਵਿੱਚ ਪੰਜ ਵਾਰ ਤੁਹਾਨੂੰ ਇੱਕ ਰਿਵਾਈਵ ਮੋਡ ਮਿਲਣਗੇ, ਉਰੇ ਪੌਪਅਪ ਹੋ ਜਾਏਗਾ ਕਿ ਤੁਸੀਂ ਜਿਵੇਂ ਤੁਹਾਡੀ ਜ਼ੀਰੋ 'ਤੇ ਗੱਡੀ ਖੜ੍ਹ ਗਈ, ਬੰਦ ਹੋ ਗਈ, ਤੁਸੀਂ ਉੱਤੇ ਰਿਵਾਈਵ ਮੋਡ ਆ ਜਾਏਗਾ, ਤੁਸੀਂ ਓਕੇ ਕੀਤਾ, ਉਹ ਪੰਜ ਵਾਰ ਮਿਲੇਗਾ ਲਾਈਫ ਟਾਈਮ ਦੇ ਵਿੱਚ, ਠੀਕ ਹੈ, ਤੁਹਾਡੇ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਹੋਰ ਮਿਲ ਜਾਣਗੇ ਤੁਹਾਨੂੰ ਜੀ
ਹੂੰ ਹੂੰ ਓਕੇ। ਹੂੰ ਹੂੰ ਅੱਛਾ, ਉਹਦੇ ਵਿੱਚ ਜੇ ਬਾਈ ਚਾਂਸ ਕੋਈ ਚਾਰਜ ਨਹੀਂ ਕੀਤੀ ਐਮਰਜੈਂਸੀ ਵਿੱਚ।
ਐਮਰਜੈਂਸੀ ਦੇ ਵਿੱਚ। ਹਾਂ, ਜਿਵੇਂ ਤੁਸੀਂ ਐਮਰਜੈਂਸੀ ਹੁਣ ਚਲੇ ਗਏ, ਉੱਥੇ ਇੱਕ ਪਰਸੈਂਟ ਬੈਟਰੀ ਰਹਿ ਗਈ, ਜਾਂ ਤੁਸੀਂ ਪਤਾ ਕਿ ਦਸ ਕਿਲੋਮੀਟਰ ਅੱਗੇ ਜਾ ਕੇ ਕੋਈ ਚਾਰਜਿੰਗ ਸਟੇਸ਼ਨ ਹੈਗਾ ਹੀ, ਠੀਕ ਹੈ, ਤੁਸੀਂ ਉੱਥੇ ਪੌਪਅਪ ਆ ਜਾਏਗਾ, ਜਦੋਂ ਤੁਸੀਂ ਉਹਨੂੰ ਬੰਦ ਓਕੇ ਕਰੋਗੇ, ਆਪਣਾ ਤੁਹਾਨੂੰ ਜਿਹੜੀ ਬੈਟਰੀ ਬੰਦ ਵੀ ਹੋ ਗਈ ਨਾ, ਉਹ ਦਸ ਪੰਦਰਾਂ ਕਿਲੋਮੀਟਰ ਤੁਹਾਨੂੰ ਹੋਰ ਦੇ ਦੇਊਗੀ।
ਹੂੰ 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 ਬਿਲਕੁਲ। ਹੂੰ ਹੂੰ ਪਰ ਬਾਈ ਜੀ, ਇੱਕ ਗੱਲ ਇੱਥੇ ਹੋਰ ਹੈ, ਬਿਜਲੀ ਕਿੰਨੀ ਖਪਤ ਹੁੰਦੀ ਇਹਦੇ ਨਾਲ ਜੇ ਚਾਰਜ ਲਾਈਏ ਆਪਾਂ ਇੱਕ ਦਿਨ ਦੇ ਵਿੱਚ ਘਰ ਦੀ?
ਦੇਖੋ ਜੀ, ਜੇ ਆਪਾਂ ਨੋਰਮਲ ਗੱਡੀਆਂ ਦੇ ਹਿਸਾਬ ਨਾਲ ਵੀ ਕੰਪੈਰੀਜ਼ਨ ਕਰੀਏ ਤਾਂ ਬਹੁਤ ਸਸਤੀ ਪੈਂਦੀ ਗੱਡੀ, ਅਤੇ ਜੇ ਘਰ ਦੇ ਹਿਸਾਬ ਨਾਲ ਦੇਖੀਏ ਤਾਂ ਜ਼ੀਰੋ ਟੂ ਮੰਗੇ ਜੇ ਜ਼ੀਰੋ ਟੂ ਹੰਡਰਡ ਚਾਰਜ ਕਰਦੇ ਹਾਂ ਜੀ ਆਪਾਂ, ਤਾਂ ਇੱਕ ਕਿਲੋਵਾਟ ਪਰ ਕਿਲੋਵਾਟ ਇੱਕ ਯੂਨਿਟ ਲੈਂਦੀ ਹੈ ਕਾਰ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਤਾਂ ਉਸ 'ਚ ਕੀ ਹੈਗਾ ਤੁਹਾਡਾ ਜਿਵੇਂ ਚਾਰਜਿੰਗ ਟਾਈਮ ਸਾਈਕਲ ਹੁੰਦਾ ਹੈ ਕਿ ਹੈ ਨਾ, ਆਪਣਾ ਜੇ ਸੱਤ ਪੁਆਇੰਟ ਦੋ ਕਿਲੋਵਾਟ ਨਾਲ ਕਰ ਰਹੇ ਕਿਸੇ ਨਾਲ ਵੀ ਕਰ ਰਹੇ, ਤਾਂ ਪਰ ਕਿਲੋਵਾਟ ਇੱਕ ਯੂਨਿਟ ਲੈਂਦੀ ਹੈ ਕਾਰ, ਤਾਂ ਉਹੀ ਤੁਹਾਡੇ ਅੱਸੀ ਕੁ ਯੂਨਿਟ ਲਊਗੀ ਕਾਰ proper zero zero to hundred ਕਰਕੇ, ਕਿਉਂਕਿ ਅੱਸੀ ਕਿਲੋਵਾਟ ਦਾ ਬੈਟਰੀ ਪੈਕ ਹੈ ਇਹਦੇ ਅੰਦਰ ਜੀ।
ਹੂੰ okay. ਹੂੰ
ਠੀਕ ਹੈ ਜੀ। ਉਹ ਤੁਹਾਡੇ ਮੈਂ ਜੇ ਘਰ ਦੇ ਹਿਸਾਬ ਨਾਲ ਕੈਲਕੂਲੇਟ ਕਰੀਏ, ਸੱਤ ਅੱਠ ਰੁਪਏ ਯੂਨਿਟ ਆਉਂਦੀ ਹੈ, ਤਾਂ ਉਹੀ ਪੰਜ ਸੌ ਸੱਠ ਰੁਪਏ ਦਾ ਮੈਂ ਪਰ ਕਿਲੋਮੀਟਰ ਇੱਕ ਰੁਪਏ ਖਰਚਾ ਆਉਂਦਾ ਤੁਹਾਨੂੰ।
ਇੱਕ ਕਿਲੋਮੀਟਰ ਦਾ ਇੱਕ ਰੁਪਏ ਖਰਚਾ।
ਇੱਕ ਇੱਕ ਰੁਪਏ ਖਰਚਾ।
ਓਕੇ।
ਨੋਰਮਲ ਗੱਡੀਆਂ ਕਿਤੇ ਸੱਤ ਅੱਠ ਰੁਪਏ ਪੈਂਦੀਆਂ ਨੇ, ਆਪਣੀ ਇਹ ਇੱਕ ਰੁਪਏ ਪੈਂਦੀ ਜੀ।
ਹੂੰ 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 ਹੂੰ। ਓਕੇ, ਤੇ ਇਹਦੀ ਜੇ ਮੈਂ ਹਾਈਟ ਦੀ ਗੱਲ ਕਰਾਂ, ਚੌੜਾਈ ਦੀ ਗੱਲ ਕਰਾਂ, ਮਤਲਬ ਕਿੰਨੀ ਕੁ ਹਾਈਟ ਤੇ ਕਿੰਨੀ ਕੁ ਗੱਡੀ ਦੀ ਇਸ ਵਾਰ ਹੈਗੀ ਹੈ ਤੇ ਸਨਰੂਫ ਵੀ ਨਾਲ ਨਾਲ ਹੈਗਾ ਆ?
ਇਹ 'ਚ ਸਰ ਤੁਹਾਨੂੰ ਜਿਹੜੀ ਹੈਗੀ ਸੰਤਾਲੀ ਸੌ ਉਨਾਸੀ ਐਮ ਐਮ ਦੀ ਮਗੇ ਲੈਂਥ ਮਿਲਦੀ ਹੈ ਓਵਰਆਲ ਗੱਡੀ ਦੀ, ਠੀਕ ਹੈ ਜੀ।
ਹੂੰ ਹੂੰ
ਉੱਨੀ ਸੌ ਸੱਤ ਦੀ ਵਿਡਥ ਮਿਲਦੀ ਹੈ, ਠੀਕ ਹੈ, ਅਤੇ ਤਰਤਾਲੀ ਸੌ ਨਹੀਂ ਸੋਲਾਂ ਸੌ ਸਤਾਸੀ ਦੀ ਇਹਦਾ ਇਹਦਾ ਵਿਡਥ ਮਿਲਦੀ ਹੈ ਕਾਰ ਦੀ।
ਹੂੰ ਓਕੇ।
ਅਤੇ ਪਿੱਛੇ ਬੂਟ ਸਪੇਸ ਜਿਹੜਾ ਛੇ ਸੌ ਲੀਟਰ ਦਾ ਬੂਟ ਸਪੇਸ ਮਿਲਦਾ, ਬਾਕੀ ਸਿਕਸਟੀ ਫੋਰਟੀ ਹੋਰ ਸਪਲਿਟਾਂ ਦਾ ਪੂਰਾ ਬੈੱਡ ਬਣ ਜਾਂਦਾ ਜੀ ਪਿੱਛੇ, ਠੀਕ ਹੈ ਜੀ।
ਹੂੰ ਹੂੰ
ਅੱਗੇ ਤੁਹਾਨੂੰ ਫਰੰਕ ਮਿਲਦਾ ਡੇਢ ਸੌ ਲੀਟਰ ਦਾ, ਕਿ ਅੰਦਰ ਤੁਸੀਂ ਕੋਈ ਚੀਜ਼ ਰੱਖਣੀ ਹੈ, ਤੁਸੀਂ ਅੱਗੇ ਵੀ ਸਪੇਸ ਹੈਗਾ।
ਉਹ ਆਪਾਂ ਮੈਂ ਕਹਿੰਦਾ ਬਾਹਰ ਬਾਹਰ ਜਾ ਕੇ ਦੇਖਦੇ ਨਾਲ ਨਾਲ।
ਹਾਂ, ਇੱਕ ਵਾਰ ਚੈੱਕ ਕਰੋ।
ਅੰਦਰ ਵਾਲੇ ਫੀਚਰ ਪੂਰੇ ਹੋ ਗਏ ਸਾਰੇ ਫਿਰ?
ਹਾਂਜੀ ਸਰ, ਤੋਂ ਆਲਮੋਸਟ ਤੁਹਾਨੂੰ ਸਾਰੇ ਫੀਚਰ ਜਿਹੜੇ ਆਪਣੀ ਡੇਲੀ ਦੀ ਜ਼ਿੰਦਗੀ 'ਚ ਯੂਜ਼ ਹੁੰਦਾ, ਅਲੈਕਸਾ ਤੁਹਾਨੂੰ ਇਨਬਿਲਟ ਮਿਲਦਾ ਜੀ, ਠੀਕ ਹੈ।
ਹੂੰ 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 ਓਕੇ।
ਹੋਰ ਤੁਸੀਂ ਫਨ ਵਨ ਵਰਕ ਤੁਹਾਨੂੰ ਸੱਤਰ ਪਲੱਸ ਓ ਟੀ ਟੀ ਐਪ ਦੱਸੇ ਸੀ ਜੀ, ਆਹ ਸਾਰੇ ਤੁਹਾਨੂੰ ਫੀਚਰ ਇਹਦੇ ਵਿੱਚ ਮਿਲਦੇ ਨੇ।
ਹੂੰ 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 ਓਕੇ,
ਦੇਖੋ, ਆਹ ਸਾਰੇ ਐਪ ਤੁਹਾਨੂੰ ਵਿੱਚ ਮਿਲਣਗੇ, ਤੁਸੀਂ ਉਰੇ ਬੈਠ ਕੇ ਜੋ ਮਰਜ਼ੀ ਕਰ ਸਕਦੇ ਹੋ ਜੀ, ਠੀਕ ਹੈ ਜੀ।
ਬਿਲਕੁਲ। ਹੂੰ
ਉਸ ਤੋਂ ਇਲਾਵਾ ਜੇ ਤੁਸੀਂ ਦੇਖਦੇ ਹੋ ਤਾਂ ਇਹਦੇ ਵਿੱਚ ਤੁਹਾਨੂੰ ਜੇ ਤੁਸੀਂ ਮਤਲਬ ਇੱਕ ਹੋਰ ਬਹੁਤ ਵਧੀਆ ਚੀਜ਼ ਹੈ, ਤੁਸੀਂ ਰਿਲੈਕਸ ਫੀਲ ਕਰਨਾ, ਤੁਸੀਂ ਥੱਕ ਕੇ ਆਏ ਹੋ ਕਿਤੇ, ਠੀਕ ਹੈ, ਤਾਂ ਤੁਸੀਂ ਲੀਵ your mood app ਆ ਕਰਨਾ ਹੈ।
ਹੂੰ
ਓਕੇ, ਹੁਣ ਤੁਸੀਂ ਕਾਮ ਫੀਲ ਕਰਨਾ, ਤੁਸੀਂ ਆ ਪਲੇ ਕੀਤਾ ਤਾਂ ਸਿਟਿੰਗ ਪੋਜੀਸ਼ਨ, ਲਾਈਟਾਂ, ਠੀਕ ਹੈ, ਅਤੇ ਕਲਾਈਮੇਟ ਕੰਟਰੋਲ ਅਤੇ ਸਨਰੂਫ ਸਾਰੀ ਸਾਰੀ ਐਡਜਸਟ ਹੋ ਜਾਏਗੀ ਤੁਹਾਡੀ ਮੂਡ ਦੇ ਅਕੋਰਡਿੰਗ।
ਹੂੰ ਹੂੰ
ਆਹ ਚੈੱਕ ਕਰੋ ਜੀ।
ਅੱਛਾ, ਓਕੇ। ਅੱਛਾ, ਇਹ ਆਪ ਐਡਜਸਟ ਹੋ ਰਹੀ ਹੈ।
ਹਾਂਜੀ, ਇਹ ਡਰਾਈਵਰ ਵਾਸਤੇ ਜੀ।
ਕੀ ਬਾਤ ਹੈ, ਕੀ ਬਾਤ ਹੈ। ਇਹ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਐਡਜਸਟਮੈਂਟ ਜਿਹੜੀ ਖੁਦ ਹੋ ਰਹੀ ਹੈ ਇਹਦੀ।
ਹੂੰ ਉਹ ਤੁਸੀਂ ਜਿਵੇਂ ਦਾ ਫੀਲ ਕਰ ਰਹੇ ਹੋ, ਜਿਵੇਂ ਏਸੀ ਦਾ ਟੈਂਪਰੇਚਰ ਵੀ ਉਸ ਹਿਸਾਬ ਦਾ ਹੋ ਗਿਆ ਜੀ।
ਹੂੰ ਅੱਛਾ, ਓਕੇ।
ਇਹ ਚੀਜ਼ ਸਾਰੀ ਤੁਹਾਨੂੰ ਇਹਦੇ ਵਿੱਚ ਮਿਲਦੀ ਹੈ। ਕਲੱਬ ਵਾਲਾ ਫੀਲ ਕਰਨਾ ਤਾਂ ਕਲੱਬ ਵਾਲਾ ਆ ਜਾਏਗਾ, ਕੋਜ਼ੀ ਫੀਲ ਕਰਦੇ ਤਾਂ ਉਸ ਹਿਸਾਬ ਦਾ।
ਹੂੰ ਬਿਲਕੁਲ ਬਿਲਕੁਲ, ਬਾਈ ਜੀ ਬਿਲਕੁਲ ਸਹੀ ਕਹਿ ਰਹੇ, ਕਿਉਂਕਿ ਮੈਨੂੰ ਇਹ ਜਿਹੜੀ ਕੁਰਸੀ ਆਪ ਇਹ ਅੱਗੇ ਪਿੱਛੇ ਹੋ ਰਹੀ ਹੈ, ਐਡਜਸਟੇਬਲ ਹੋ ਰਹੀ ਹੈ ਤੇ ਦੇਖ ਸਕਦੇ ਹੋ ਤੁਸੀਂ ਤਾਂ ਫੀਚਰ ਇਹ ਬਿਲਕੁਲ ਅੱਗੇ ਤੋਂ।
ਕਲਾਈਮੇਟ ਕਲਾਈਮੇਟ ਦੇ ਵਿੱਚ ਦੱਸ ਦਿੰਦਾ ਜੀ, ਕਲਾਈਮੇਟ ਦੇ ਵਿੱਚ ਵੀ ਇਹ ਕਿ ਨੋਰਮਲ ਕਲਾਈਮੇਟ ਨਹੀਂ ਹੈ, ਡਰਾਈਵਰ ਦਾ ਇਕੱਲਾ ਕਰਨਾ ਤਾਂ ਡਰਾਈਵਰ ਸਾਈਡ ਦਾ ਤੁਹਾਡਾ ਇਕੱਲਾ ਕਲਾਈਮੇਟ ਸੈੱਟ ਹੋ ਜਾਊਗਾ, ਇੱਧਰਲਾ ਸਾਈਡ ਤੋਂ ਤੁਸੀਂ ਬੰਦ।
ਹੂੰ ਓਕੇ, ਮਤਲਬ ਸਾਰੇ ਪਾਸੇ ਤੋਂ ਬੰਦ ਹੋ ਗਿਆ।
ਹਾਂ, ਸਮਾਰਟ ਇਹਦੇ ਵਿੱਚ ਸਮਾਰਟ ਹੈ ਕਿ ਤੁਸੀਂ ਜਿਵੇਂ ਚਾਰ ਸ਼ੀਸ਼ਿਆਂ ਵਿੱਚ ਕਈ ਵਾਰ ਫੋਗ ਜੰਮ ਜਾਂਦੀ ਹੈ ਤਾਂ ਤੁਸੀਂ ਅਲੱਗ-ਅਲੱਗ ਨਹੀਂ, ਉਹ ਕਈ ਵਾਰ ਆਪਾਂ ਵਿੰਡੋ ਓਪਨ ਕਰਦੇ ਹਾਂ, ਕੁਛ ਕਰਦੇ ਹਾਂ, ਆਹ ਕਲੀਅਰ ਵੀ ਦਿੱਤਾ, ਤੁਸੀਂ ਇੱਕ ਵਾਰ ਦੱਬਣਾ, ਸਾਰੇ ਸ਼ੀਸ਼ਿਆਂ ਤੋਂ ਫੋਗ ਉਤਰ ਜਾਏਗੀ, ਠੀਕ ਹੈ ਜੀ।
ਹੂੰ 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 ਸਾਰੇ ਕਲੀਅਰ ਹੋ ਜਾਣਗੇ।
ਉਸ ਤੋਂ ਬਾਅਦ ਜਿਵੇਂ ਆਪਣੇ ਕਈ ਵਾਰ ਪੈਟ ਆਪਾਂ ਨਾਲ ਲੈ ਕੇ ਜਾਂਦੇ ਹਾਂ, ਜਾਨਵਰ ਨਾਲ ਹੁੰਦੇ ਨੇ ਆਪਣੇ, ਹੈ ਨਾ, ਕਈ ਗੱਡੀ 'ਚ ਛੱਡ ਜਾਂਦੇ, ਉਹ ਹਰਾਸਮੈਂਟ ਫੀਲ ਕਰਦੇ ਨੇ, ਤਾਂ ਉਹਦੇ ਵਾਸਤੇ ਟੈਂਪਰੇਚਰ ਤੁਸੀਂ ਅਲੱਗ ਸੈੱਟ ਕਰ ਸਕਦੇ ਹੋ, ਉਹ ਅੰਦਰ ਬੈਠਾ ਆਰਾਮ ਨਾਲ ਸੋ ਜਾਏਗਾ।
ਹੂੰ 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 ਓਕੇ, ਮਤਲਬ ਸਾਰੇ ਮਹਿੰਦਰਾ ਨੇ ਧਿਆਨ 'ਚ ਰੱਖ ਕੇ ਫੀਚਰ ਦਿੱਤੇ ਨੇ ਸਾਰੇ ਗੱਡੀ 'ਚ।
ਤਿੰਨ ਕੇ ਐਡਵਾਂਸ ਜਿਵੇਂ ਪ੍ਰੋਪਰਲੀ ਕਸਟਮਰ ਜਿਵੇਂ ਲਗਜ਼ੀਰੀਅਸ ਚੀਜ਼ ਲੈਣਾ ਚਾਹੁੰਦਾ ਤਾਂ ਉਸ ਚੀਜ਼ ਸਾਰੀਆਂ ਮਿਲਦੀਆਂ ਇਹਦੇ ਵਿੱਚ ਹੀ ਤੁਹਾਨੂੰ।
ਹੂੰ ਬਿਲਕੁਲ ਬਿਲਕੁਲ।
ਆਹ ਸਾਰੇ ਤੁਹਾਨੂੰ ਹੈਡ ਅਪ ਡਿਸਪਲੇ ਤੁਸੀਂ ਦੇਖ ਸਕਦੇ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸ਼ੁਰੂ 'ਚ ਹੀ, ਉਸ 'ਚ ਤੁਹਾਨੂੰ ਵਿਜ਼ਨ ਐਕਸ ਦਾ ਹੋ ਗਿਆ, ਤੁਹਾਨੂੰ ਸਿਰਫ ਤੁਹਾਨੂੰ ਡਰਾਈਵਰ ਨੂੰ ਥੱਲੇ ਵੇਖਣ ਦੀ ਲੋੜ ਨਹੀਂ ਹੈ, ਇਕੱਲਾ ਤੁਹਾਨੂੰ ਸ਼ੀਸ਼ੇ ਦੇ ਉੱਤੇ ਆ ਜਿਹੜਾ ਕਲਸਟਰ ਸਾਰਾ ਤੁਹਾਨੂੰ ਸ਼ੀਸ਼ੇ ਉੱਤੇ ਦਿਖੇਗਾ ਜੀ।
ਮਤਲਬ ਹੁਣ ਹੂੰ ਜੀ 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 ਬਿਲਕੁਲ ਬਿਲਕੁਲ। ਹੂੰ ਸਾਰਾ ਸ਼ੀਸ਼ੇ ਦਿਖ ਜਾਏਗਾ। ਇਹ ਕਿਵੇਂ ਦੇਖੂੰਗਾ ਮੈਂ ਮਤਲਬ?
ਆਹ ਤੁਸੀਂ ਦੇਖੋ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਣਾ ਜੀ, ਆਹ ਤੇ ਸ਼ੀਸ਼ੇ ਦੇ ਅੰਦਰ ਦੇਖੋ ਜੀ, ਸ਼ੀਸ਼ੇ ਅੱਗੇ ਵੇਖੋ, ਉੱਪਰ ਸ਼ੀਸ਼ੇ ਦੇ ਸਿੱਧਾ ਜਦੋਂ ਆਪਾਂ ਸਟੀਅਰਿੰਗ ਦੇ ਆਣ ਸਿੱਧਾ ਸੀਟ 'ਚ ਦੇਖੋ, ਤੁਹਾਨੂੰ ਜ਼ੀਰੋ ਜ਼ੀਰੋ ਦਿਖ ਰਿਹਾ ਹੋਊਗਾ ਜੀ।
ਹੂੰ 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 ਦਿਖ ਗਿਆ, ਦਿਖ ਗਿਆ, ਦਿਖ ਗਿਆ, ਦਿਖ ਗਿਆ।
ਹੈ ਨਾ? ਉਹ ਚੀਜ਼ ਤੁਹਾਨੂੰ ਇਹਦੇ ਵਿੱਚ ਮਿਲਦੀ ਕਿ ਤੁਹਾਨੂੰ ਧਿਆਨ ਨਾਲ ਭਟਕੇ ਸੇਫਟੀ ਰਵੇ ਕਿ ਤੁਸੀਂ ਜਿੰਨੀ ਸਪੀਡ ਤੇ ਜਾ ਰਹੇ ਹੋ, ਜਿਵੇਂ ਹੁਣ ਚੰਡੀਗੜ੍ਹ ਵਾਲੇ ਸ਼ਹਿਰ 'ਚ ਆਉਂਦੇ ਹਾਂ ਆਪਾਂ, ਅੱਸੀ ਦੀ ਸਪੀਡ ਲਿਮਿਟ ਸੈੱਟ ਹੁੰਦੀ ਤਾਂ ਆਪਾਂ ਨੂੰ ਵਾਰ-ਵਾਰ ਆਪਾਂ ਨੂੰ ਚਲਾਨ ਬਹੁਤ ਜ਼ਿਆਦਾ ਹੁੰਦੇ, ਤਾਂ ਉਹਦੇ ਵਿੱਚ ਤੁਹਾਨੂੰ ਇੱਥੇ ਧਿਆਨ ਦੇਣ ਦੀ ਲੋੜ ਨਹੀਂ, ਇੱਥੇ ਤੁਹਾਨੂੰ ਸਿੱਧਾ ਦਿਖ ਜਾਊਗਾ ਕਿ ਹਾਂ ਵੀ ਉੱਪਰ ਜਾ ਰਹੇ ਹਾਂ ਆਪਾਂ ਤੇ ਸਪੀਡ ਕਰ ਲਈ ਸੈੱਟ।
ਅੱਛਾ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ। ਓਕੇ ਓਕੇ, ਠੀਕ ਹੈ ਬਾਈ ਜੀ। ਹੁਣ ਆਪਾਂ ਮੈਂ ਕਹਿੰਦਾ ਬਾਹਰਲੇ ਫੀਚਰ ਦੇਖ ਲਈਏ ਤਾਂ ਅ, ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿਹੜੇ ਅੰਦਰਲੇ ਫੀਚਰ ਬਹੁਤ ਸੋਹਣੇ ਸੀਗੇ ਗੱਡੀ ਦੇ। ਤਾਂ ਇੱਕ ਵਾਰੀ ਇੱਕ ਵਾਰ ਬਾਹਰਲੀ ਤੁਹਾਨੂੰ ਨਜ਼ਰ ਮ- ਮਰਵਾ ਦਿੰਦੇ ਆ। ਤਾਂ ਇਹ ਤੁਸੀਂ ਦੇਖ ਸਕਦੇ ਲੁੱਕ ਗੱਡੀ ਦੀ ਬਿਲਕੁਲ। ਤਾਂ ਬਾਈ ਜੀ ਦੇ ਅੱਗੇ ਤੋਂ ਸ਼ੁਰੂਆਤ ਕਰਾਂਗੇ ਬਾਈ ਜੀ ਦੀ ਉਹਨਾਂ ਦੀ। ਬਾਈ ਜੀ, ਜਿਹੜੀ ਲਾਈਟਿੰਗ ਸਿਸਟਮ ਹੈ, ਇਹ ਦੱਸਿਓ ਪਹਿਲਾਂ।
ਲਾਈਟਿੰਗ ਜਿਹੜੀ ਹੈਗੀ ਸਰ, ਕਨੈਕਟਡ ਪੂਰੀ ਲਾਈਟ ਮਿਲਦੀ ਹੈ ਇਹਦੇ ਵਿੱਚ ਤੁਹਾਨੂੰ, ਐਲ ਈ ਡੀ ਲਾਈਟਸ ਮਿਲਦੀਆਂ ਨੇ, ਠੀਕ ਹੈ। ਪ੍ਰੋਜੈਕਟਰ ਹੈਡਲੈਂਪ ਆਉਂਦੇ ਨੇ, ਉਹਦੇ ਨਾਲ ਤੁਹਾਨੂੰ ਜਿਹੜਾ ਆਟੋ ਬੂਸਟਰ ਹੈਡਲੈਂਪ ਮਿਲਦੇ ਨੇ ਕਿ ਅੱਸੀ ਸਪੀਡ ਉੱਤੇ ਜਾਓਗੇ ਤਾਂ ਤੁਹਾਨੂੰ ਬੂਸਟ ਅਪ ਅਪ ਕਰ ਦਿੰਦੇ ਨੇ।
ਹੂੰ ਜੀ। ਹੂੰ।
ਤੇ ਉਸ ਤੋਂ ਨੀਚੇ ਜਿਹੜੇ ਲਾਈਟਸ ਨੇ, ਜਿਵੇਂ ਕੱਲ੍ਹ ਵੀ ਆਟੋ ਡਿਮ, ਆਟੋ ਜਾਂ ਹਾਈ ਬੀਮ, ਲੋ ਬੀਮ ਆਪਣੇ ਆਪ ਹੁੰਦੀਆਂ ਨੇ। ਜੇ ਕੋਈ ਅੱਗੋਂ ਦੀ ਹਾਈ ਬੀਮ ਕਰਕੇ ਆ ਰਿਹਾ ਤਾਂ ਉਹਨੂੰ ਵੇਖ ਕੇ ਅਸਿਸਟ ਕਰਕੇ ਆਪਣੇ ਆਪ ਲੋ ਬੀਮ ਕਰ ਦਿੰਦੀ ਹੈ।
ਓਕੇ। ਹੂੰ ਹੂੰ ਅੱਛਾ, ਲੋ ਵੀ ਆਪੇ ਕਰੀ ਜਾਂਦੀ ਆ।
ਹਾਂ, ਤੇ ਜੇ ਤੁਸੀਂ ਪਾਸ ਆਨ ਕਰੋਗੇ ਕਿਸੇ ਬੰਦੇ ਨੂੰ ਤਾਂ ਆਪਣੇ ਆਪ ਉਹ ਹਾਈ ਬੀਮ ਦੇ ਉੱਤੇ ਹੋ ਜਾਏਗੀਆਂ।
ਅੱਛਾ ਅੱਛਾ, ਤੇ ਪਿੱਛੇ ਸਾਰੇ ਹੈਗੇ ਨੇ ਚੀਜ਼ਾਂ ਦੇ।
ਇਹ ਚੀਜ਼ ਵੀ ਇਹਦੇ ਵਿੱਚ ਫੀਚਰਸ ਹੈਗੇ ਨੇ। ਹਾਂ, ਅੱਗੇ ਤਾਂ ਤੁਹਾਨੂੰ ਫਰੰਕ ਦਿਖਾਉਣਾ, ਇੱਕ ਵਾਰ ਮੈਂ ਓਪਨ ਕਰਕੇ ਦਿਖਾਉਣਾ ਜੀ।
ਹੂੰ ਬਿਲਕੁਲ ਬਿਲਕੁਲ। ਨਾਲ ਨਾਲ ਤੁਸੀਂ ਫਰੰਟ ਦੀ ਗੱਲ ਕੀਤੀ ਹੈ ਤਾਂ ਹੋਰ ਵੀ ਜਿਹੜੇ ਫੀਚਰ ਨੇ ਕਾਫੀ ਤੁਹਾਨੂੰ ਦੇਖਣ ਨੂੰ ਮਿਲਣਗੇ। ਦੇਖੋ, ਅ, ਜਿਹੜਾ ਕਿ ਡਿੱਗੀ ਇਹਦੀ ਅੱਗੇ ਕਹਿ ਦਈਏ ਆਪਾਂ, ਅੱਗੇ ਇਸ ਵਾਰ ਦਿੱਤੀ ਗਈ ਹੈ, ਤਾਂ ਜਿਹੜੀ ਕਹਿ ਦਈਏ ਤਾਂ ਕਿੰਨੀ ਸਪੇਸ ਆ ਬਾਈ ਜੀ ਇਹ?
ਇਹ ਡੇਢ ਸੌ ਲੀਟਰ ਦਾ ਫਰੰਕ ਆ ਜਾਂਦਾ ਇਹਦੇ ਨੂੰ ਅੱਗੇ, ਤੁਸੀਂ ਇਹ 'ਚ ਆਪਣਾ ਕੋਈ ਵੀ ਸਮਾਨ ਕੈਰੀ ਕਰਕੇ ਲੈ ਕੇ ਜਾ ਸਕਦੇ ਹੋ, ਠੀਕ ਹੈ।
ਹੂੰ। ਓਕੇ।
ਪਿੱਛੇ ਤੁਹਾਨੂੰ ਛੇ ਸੌ ਲੀਟਰ ਦਾ ਮਿਲਦਾ ਹੀ ਮਿਲਦਾ, ਇਹ 'ਚ ਤੁਹਾਨੂੰ ਅੱਗੇ ਫਰੰਕ ਦੋਨੋਂ ਪਾਸੇ ਜੀ, ਕੋਈ ਸਪੇਸ ਦੀ ਕੋਈ ਕਮੀ ਨਹੀਂ ਹੈਗੀ ਜੀ ਗੱਡੀ ਦੇ ਅੰਦਰ।
ਅੱਛਾ, ਮਤਲਬ ਦੋਨੋਂ ਪਾਸੇ ਹੋ ਗਿਆ ਹੁਣ। ਹੂੰ। ਅੱਛਾ, ਸਪੇਸ ਦੀ ਕੋਈ ਕਮੀ ਨਹੀਂ ਮਿਲੂਗੀ। ਤਾਂ ਬਾਈ ਜੀ, ਟ- ਟਾਇਰਾਂ ਦੀ ਗੱਲ ਕਰੀਏ, ਟਾਇਰ ਕਿ ਕਿਸ ਵਾਰ ਕਿੰਨੇ ਇੰਚੀ ਦਿੱਤੇ ਨੇ ਗੱਡੀ 'ਚ?
ਟਾਇਰਾਂ ਦੇ ਵਿੱਚ ਦਿਖਾ, ਟਾਇਰ ਸਾਈਜ਼ ਜਿਹੜਾ ਹੈਗਾ ਸਰ, ਉੱਨੀ ਇੰਚ ਟਾਇਰ ਸਾਈਜ਼ ਨੇ, ਠੀਕ ਹੈ ਜੀ।
ਹੂੰ
ਇਹ 'ਚ ਇਲੈਕਟ੍ਰੀਕਲ ਡਰਿਵਨ ਟਾਇਰਸ ਟਾਇਰਸ ਆਏ ਨੇ ਕਿ ਉਹਦੇ ਵਿੱਚ ਜਿਹੜੇ ਟਾਇਰਾਂ ਦੇ ਅੰਦਰ ਵੀ ਫੋਮ ਯੂਜ਼ ਕੀਤੀ ਗਈ ਹੈ ਕਿ ਬਿਲਕੁਲ ਸਾਇਲੈਂਟ ਰਹੇ।
ਹੂੰ। ਓਕੇ। ਹੂੰ
ਕਿ ਨਾਰਮਲ ਟਾਇਰ ਜਿਹੜੇ ਹੁੰਦੇ ਸੀਗੇ ਆਪਣੇ ਬਹੁਤ, ਮੈਂ ਕਿਹਾ ਜਿਵੇਂ ਆਪਾਂ ਚੱਲ ਗੱਡੀ ਚਲਾਉਂਦੇ ਤਾਂ ਨੋਇਸ ਅੰਦਰ ਆਉਂਦੀ ਸੀ, ਤਾਂ ਉਹ ਚੀਜ਼ ਵੀ ਇਹਦੇ ਵਿੱਚ ਬਿਲਕੁਲ ਖਤਮ ਕਰ ਦਿੱਤੀ ਹੈ।
ਹੂੰ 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 ਹੂੰ। ਅੱਛਾ, ਨੋਇਜ਼ ਜਮਾ ਨਹੀਂ ਆਉਂਗੀ ਆਪਣੀ।
ਇਲੈਕਟ੍ਰੀਕਲ ਮੈਂ ਕਿਹਾ ਆਈ ਲਿੰਕ ਸਸਪੈਂਸ਼ਨ ਆਉਂਦੇ ਨੇ ਫਰੰਟ ਵਿੱਚ, ਜਿਹੜੇ ਇੱਕ ਇੱਕ ਸੈਕਿੰਡ ਦੇ ਅੰਦਰ ਸੱਤ ਵਾਰ ਐਡਜਸਟ ਹੁੰਦੇ ਨੇ, ਕਿ ਤੁਸੀਂ ਜੇ ਕਿਤੇ ਆਫ ਰੋਡਿੰਗ ਜਾਂ ਰਫ ਰੋਡ ਤੇ ਕਿਤੇ ਜਾ ਰਹੇ ਹੋ ਤਾਂ ਤੁਹਾਨੂੰ ਅੰਦਰ ਪਿੱਛੇ ਅੰਦਰ ਬੈਠੇ ਹੋਏ ਕੈਬਿਨ ਦੇ ਵਿੱਚ ਤੁਹਾਨੂੰ ਇੱਕ ਪਰਸੈਂਟ ਦਾ ਵੀ ਝਟਕਾ ਮਹਿਸੂਸ ਨਹੀਂ ਹੋਊਗਾ।
ਹੂੰ। ਓਕੇ। ਹੂੰ ਹੂੰ ਹੂੰ। ਝਟਕਾ ਨਹੀਂ ਲੱਗੂਗਾ। ਬਿਲਕੁਲ ਬਿਲਕੁਲ। ਸੋ ਅ, ਪਿੱਛੇ ਦੀ ਗੱਡੀ ਦੀ ਦਿਖਾਉਣ ਦੀ ਕੋਸ਼ਿਸ਼ ਕਰਦੇ, ਪਿੱਛੇ ਤਸਵੀਰਾਂ ਕਿੱਦਾਂ ਦੀਆਂ ਨੇ ਗੱਡੀ ਦੀਆਂ, ਤਾਂ ਥੋੜ੍ਹੇ ਉਹ ਵੀ ਦੇਖਾਂਗੇ ਨਾਲ ਨਾਲ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੱਡੀ ਦੀਆਂ ਤਸਵੀਰਾਂ ਕਿਸ ਤਰ੍ਹਾਂ ਦੀ, ਜਿਹੜੀ ਕਿ ਫੀਚਰ ਵਧੀਆ ਇਸ ਵਾਰ ਅ, ਬਣਾਏ ਹੋਏ ਨੇ। ਤਾਂ ਘੁਮਾਉਣ ਦੀ ਥੋੜ੍ਹੀ ਕੋਸ਼ਿਸ਼ ਕਰੂੰਗਾ ਅ, ਪਾਰਲੀ ਸਾਈਡ ਨੂੰ। ਤਾਂ ਬਾਈ ਜੀ, ਸ਼ੀਸ਼ਿਆਂ ਦੀ ਗੱਲ ਕਰੀ ਜਾਵੇ, ਸ਼ੀਸ਼ਿਆਂ ਸ਼ੀਸ਼ੇ ਵੀ ਵੱਖਰੇ ਮੈਨੂੰ ਲੱਗੇ ਹੋਏ ਇਹਦੇ ਵਿੱਚ।
ਥ੍ਰੀ ਸਿਕਸਟੀ ਕੈਮਰੇ ਦੇ ਨਾਲ ਆਉਂਦੇ ਨੇ ਸਰ।
ਹੂੰ ਹੂੰ ਹੂੰ
ਇਹ 'ਚ ਤੁਹਾਨੂੰ ਇਹਦੇ ਵਿੱਚ ਵੀ ਤੁਸੀਂ ਇੱਕ ਦੇਖੋ ਛੋਟੇ ਦੋ ਆਈਕਨ ਬਣੇ ਹੋਣਗੇ ਜੀ, ਠੀਕ ਹੈ। ਉਹਦੇ ਵਿੱਚ ਕੀ ਹੈ ਕਿ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਹਨਾ, ਪਿੱਛੋਂ ਦੀ ਕੋਈ ਬੰਦਾ ਆਉਂਦਾ ਤਾਂ ਉਹਦਾ ਰਿਫਲੈਕਸ਼ਨ ਇਹਦੇ ਵਿੱਚ ਜਦੋਂ ਪੈਂਦਾ ਤਾਂ ਉਹ ਆਪਣੇ ਆਪ ਜੱਜ ਕਰ ਲੈਂਦੇ, ਤਾਂ ਡਿਟੈਕਟ ਕਰਕੇ ਦੱਸ ਦਿੰਦੇ ਕਿ ਪਿੱਛੋਂ ਕੋਈ ਬੰਦਾ ਆ ਰਿਹਾ, ਤੁਸੀਂ ਪਾਸ ਆਊਟ ਨਾ ਕਰੋ।
ਹੂੰ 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 ਹੂੰ।
ਤਾਂ ਇੰਨੀ ਕੁ ਸੇਫਟੀ ਇਹਦੇ ਵਿੱਚ ਵਰਤੀ ਗਈ ਗੱਡੀ ਦੇ ਅੰਦਰ।
ਬਿਲਕੁਲ ਬਿਲਕੁਲ। ਨਾਲ ਨਾਲ ਡਿੱਗੀ ਵਾਲਾ ਵੀ ਦਿਖਾ ਦਿਓ ਸਾਨੂੰ।
ਹਾਂਜੀ
ਤਾਂ ਤੁਸੀਂ ਫੀਚਰ ਦੇਖ ਸਕਦੇ ਹੋ ਪਿੱਛੇ ਵਾਲੇ ਵੀ ਅ, ਇਹ ਫੀਚਰ ਨੇ ਥੋੜੇ। ਮੈਮ, ਥੋੜੇ ਇਧਰ ਨੂੰ ਕ- ਕਰ ਲਿਓ ਕੁਰਸੀ ਮਾੜੀ ਜੀ।
ਸਰ, ਇਹਦੇ ਵਿੱਚ ਤੁਹਾਨੂੰ ਜੈਸਚਰ ਦੇ ਨਾਲ ਤੁਹਾਨੂੰ ਮੈਂ ਕਿਹਾ ਫੀਚਰ ਮਿਲ ਜਾਂਦਾ ਕਿ ਤੁਹਾਡੇ ਹੱਥ 'ਚ ਕੋਈ ਸਮਾਨ ਹੈ, ਤੁਸੀਂ ਇਹ ਨਹੀਂ ਖੋਲ ਸਕਦੇ ਡਿੱਕੀ, ਤਾਂ ਤੁਸੀਂ ਬਸ ਲੱਤ ਨੂੰ ਥੱਲੇ ਤੇ ਘੁਮਾਓਗੇ ਤਾਂ ਤੁਹਾਡਾ ਜੈਸਚਰ ਨਾਲ ਇਹ ਓਪਨ ਹੋ ਜਾਂਦਾ, ਟੇਲ ਗੇਟ ਵੀ ਓਪਨ ਹੋ ਜਾਂਦਾ।
ਹੂੰ। ਓਕੇ। ਹੂੰ।
ਉਸ ਤੋਂ ਬਾਅਦ ਤੁਹਾਨੂੰ ਇਹ ਇਹ ਤੁਹਾਨੂੰ
ਤੇ ਕ- ਕਰਕੇ ਦਿਖਾਓ ਸਾਨੂੰ ਨਾਲ ਨਾਲ।
ਇਹ ਤੁਹਾਡਾ ਬੂਟ ਸਪੇਸ ਮਿਲ ਜਾਂਦਾ ਸਰ।
ਓਕੇ, ਮਤਲਬ ਕਾਫੀ ਸਪੇਸ ਦੇਖਣ ਨੂੰ ਮਿਲ ਸਕਦੀ ਇਹਦੇ ਵਿੱਚ ਆਪਾਂ।
ਸੱਠ ਚਾਲੀ ਸਪਲਿਟ ਹੋਰ ਹੋ ਜਾਂਦੀ ਹੈ ਤੁਹਾਡੀ। ਮੈਂ ਕਿਹਾ ਪੂਰਾ ਇੱਕ ਤਰ੍ਹਾਂ ਦਾ, ਮੈਂ ਕਿਹਾ ਇੱਕ ਕੈਂਪ ਵਾਸਤੇ ਵੀ ਤੁਹਾਡਾ, ਮੈਂ ਕਿਹਾ ਪੂਰਾ ਬੈੱਡਰੂਮ ਬਣ ਜਾਂਦਾ ਇੱਕ ਤਰ੍ਹਾਂ ਦਾ ਬੈੱਡਰੂਮ ਪੂਰਾ ਪਲੇਨ ਬਣਦਾ ਸਰ, ਨਾਲ ਇਹਦੇ ਨਾਲ ਦਾ ਲੈਵਲ ਦਾ ਪੂਰਾ ਬਣੇਗਾ ਤੁਹਾਡਾ।
ਹੂੰ। ਅੱਛਾ, ਬੈਡਰੂਮ ਆਰਾਮ ਨਾਲ ਬਣ ਸਕਦਾ ਜਦੋਂ ਆਪਾਂ ਬਾਹਰ ਜਾਈਏ ਕਿਤੇ। ਹੂੰ ਹੂੰ ਹੋਰ ਕੀ ਫੀਚਰ ਨੇ ਪਿੱਛੇ?
ਉਸ ਵਾਰ ਤੁਹਾਨੂੰ ਮੈਂ ਕਿਹਾ ਇਹਦੇ ਵਿੱਚ ਹਾਈਟ ਐਡਜਸਟ ਕਰ ਸਕਦੇ ਹੋ। ਜੇ ਨਾਰਮਲੀ ਤੁਸੀਂ ਕਹਿੰਦੇ ਵੀ ਆਪਾਂ ਕਈ ਵਾਰ ਛੋਟੀ ਹਾਈਟ ਦੇ ਹੁੰਦੇ ਨੇ, ਆਪਣਾ ਹੱਥ ਨਹੀਂ ਵੜਦਾ, ਤੁਸੀਂ ਉਹਦੇ ਵਿੱਚ ਅੰਦਰ ਉਹਦੀ ਲੈਵਲ ਸੈੱਟ ਕਰ ਸਕਦੇ ਹੋ, ਕਿੰਨੇ ਲੈਵਲ ਤੱਕ ਤੁਸੀਂ ਆਪਣਾ ਟੇਲ ਗੇਟ ਓਪਨ ਕਰਨਾ ਚਾਹੁੰਦੇ ਹੋ, ਇੱਥੇ ਕਰਨਾ ਚਾਹੁੰਦੇ ਹੋ, ਇੱਥੇ ਕਰਨਾ, ਇੱਥੇ ਕਰਨਾ ਹੈ ਨਾ, ਉਹ ਸਾਰਾ ਕੁਝ ਐਡਜਸਟ ਹੁੰਦਾ ਜੀ।
ਹੂੰ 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 ਅੱਛਾ, ਐਡਜਸਟੇਬਲ ਹੋ ਜਾਂਦਾ ਸਾਰਾ ਕੁਝ। ਓਕੇ, ਤਾਂ ਭਾਈ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਡਿਜ਼ਾਈਨਿੰਗ।
ਈਵਨ ਕਿ ਜੇ ਇਹਦੇ ਵਿੱਚ ਪਿੱਛੇ ਕਈ ਵਾਰ ਬੱਚੇ ਵੀ ਖੜੇ ਹੁੰਦੇ ਨੇ, ਤਾਂ ਜਿਵੇਂ ਬੰਦ ਹੋ ਰਿਹਾ ਤਾਂ ਉਹਨੂੰ ਆਪਣੇ ਵਿੱਚ ਕਰਕੇ ਡਿਟੈਕਟ ਕਰਕੇ ਤਾਂ ਆਪਣੇ ਆਪ ਉੱਪਰ ਹੋ ਜਾਂਦਾ।
ਹੂੰ ਹੂੰ ਅੱਛਾ, ਮਤਲਬ ਰੁਕ ਜਾਂਦੀ ਉੱਥੇ ਮਤਲਬ।
ਹਾਂ, ਸੇਫਟੀ ਵੱਲ ਪੂਰਾ ਧਿਆਨ ਦਿੱਤਾ ਹੋਇਆ ਕਾਰ ਦੇ ਵਿੱਚ।
ਹੋਰ ਕਿਹੜੇ ਕਿਹੜੇ ਫੀਚਰ ਨੇ ਪਿੱਛੇ ਇਹਨਾਂ ਦੇ?
ਪਿੱਛੇ ਸਿਰਫ ਇਹੀ ਚੀਜ਼ ਰਹਿੰਦੇ ਨੇ ਸਰ, ਉਹ ਬਾਕੀ ਅੰਦਰ ਇੰਟਰਨਲ ਜ਼ਿਆਦਾ ਫੀਚਰ ਨੇ ਜਿਹਦੇ ਵਿੱਚ।
ਹੂੰ ਸਾਰੇ ਇੰਟਰਨਲ ਨੇ ਬਾਕੀ। ਤਾਂ ਇਹ ਤੁਸੀਂ ਦੇਖ ਸਕਦੇ ਹੋ ਇਹ ਮਹਿੰਦਰਾ ਦੇ ਵੱਲੋਂ ਜਿਹੜੀ ਕਿ ਨਵੀਆਂ ਗੱਡੀਆਂ ਜਿਹੜੀ ਕਿ ਲਾਂਚ ਕੀਤੀ ਗਈ। ਤੇ ਬਾਈ ਜੀ, ਕੁਝ ਰਹਿ ਗਿਆ ਹੋਵੇ ਜਿਹੜਾ ਕਿ ਜਾਣਕਾਰੀ ਦੇ ਦੇਣੀ ਹੋਵੇ ਦਰਸ਼ਕਾਂ ਨੂੰ?
ਜਿਵੇਂ ਹੁਣ ਤੱਕ ਜਿਹੜੇ ਆਪਾਂ ਦੇਖਿਆ ਜਾਵੇ ਤਾਂ ਹੁਣ ਤੱਕ ਜਿਹੜੀ ਕਾਰਾਂ ਆ ਰਹੀਆਂ ਨੇ, ਉਹ ਇੱਕ ਸੌ ਪਝੱਤਰ ਕਿਲੋਵਾਟ ਦਾ ਲੋਡ ਕੈਰੀ ਨਹੀਂ ਕਰਦੀ ਕਿਤੇ।
ਹੂੰ ਹੂੰ
ਫਸਟ ਸੈਗਮੈਂਟ ਹੈ ਕਿ ਇਹ ਇੱਕ ਸੌ ਪਝੱਤਰ ਕਿਲੋਵਾਟ ਦਾ ਲੋਡ ਕੈਰੀ ਕਰਦੇ।
ਹੂੰ
ਜਿਹੜੀ ਜ਼ੀਰੋ ਟੂ ਹੰਡਰਡ ਜਿਹੜੀ ਬੈਟਰੀ, ਮੈਂ ਜ਼ੀਰੋ ਟੂ ਅੱਸੀ ਪਰਸੈਂਟ ਬੈਟਰੀ ਜਿਹੜੀ ਹੈ, ਉਹ ਵਿਦਇਨ ਵੀਹ ਮਿੰਟ 'ਚ ਬੈਟਰੀ ਚਾਰਜ ਹੋ ਜਾਂਦੀ ਹੈ, ਜਿਹੜੇ ਫਾਸਟ ਚਾਰਜਰ ਪੰਪਾਂ ਦੇ ਉੱਤੇ ਲੱਗੇ ਹੋਏ ਨੇ ਜੀ।
ਓਕੇ, ਹੂੰ ਓਕੇ,
ਕਿ ਵੀ ਵੀਹ ਮਿੰਟ ਤੁਹਾਨੂੰ ਜ਼ਿਆਦਾ ਕਿਤੇ ਰੁਕਣ ਦੀ ਲੇਰ ਦੇਰ ਨਹੀਂ ਹੈਗੀ, ਤੁਸੀਂ ਵੀਹ ਮਿੰਟ 'ਚ ਬੈਟਰੀ ਆਪਣੀ ਚਾਰਜ ਕਰਕੇ ਆਪਣੇ ਘਰ ਜਾ ਸਕਦੇ ਹੋ।
ਹੂੰ
ਜ਼ੀਰੋ ਟੂ ਇਹ ਚੀਜ਼ ਹੈ
ਮਤਲਬ ਜਾ ਸਕਦੇ ਹਾਂ। ਓਕੇ, ਤੇ ਇਹਦਾ ਪ੍ਰਾਈਸ ਕੀ ਰਹਿਣ ਵਾਲਾ ਇਸ ਵਾਰ?
ਸਰ। ਸਟਾਰਟਿੰਗ ਪ੍ਰਾਈਸ ਇਹਦਾ ਮੈਂ ਕਿਹਾ ਜਿਹੜਾ ਹੈਗਾ, ਇਹਦਾ ਵੀ ਟੌਪ ਮਾਡਲ ਜਿਹੜਾ ਹੈਗਾ, ਇਹ ਤੀਹ ਲੱਖ ਪੰਜਾਹ ਹਜ਼ਾਰ ਦੇ ਵਿੱਚ ਮੈਂ ਕਿਹਾ ਐਕਸ ਸ਼ੋਰੂਮ ਹੈ, ਟੌਪ ਮਾਡਲ ਹੈ, ਤੇ ਜਿਹੜਾ ਸਟਾਰਟਿੰਗ ਮਾਡਲ ਹੈ ਉਹ ਬਾਈ ਲੱਖ ਤੋਂ ਸ਼ੁਰੂ ਹੋਏਗਾ ਸਰ।
ਹੂੰ ਅੱਛਾ, ਜਿਹੜਾ ਟੌਪ ਮਾਡਲ ਆ ਤੀਹ ਲੱਖ। ਅੱਛਾ, ਬਾਈ ਲੱਖ, ਮਤਲਬ ਬਾਈ ਲੱਖ ਤੋਂ ਸਟਾਰਟ ਹੋ ਜਾਂਦੇ ਤੇ ਤੀਹ ਲੱਖ ਤੱਕ ਆਲਮੋਸਟ ਚਲੇ ਜਾਂਦਾ ਆ।
ਹਾਂਜੀ, ਬਾਕੀ ਜਿਹੜੇ ਇਹਦੇ ਵਿੱਚ ਦੂਜਾ ਮਾਡਲ ਆਉਂਦਾ ਬੀ ਸਿਕਸ ਆਉਂਦਾ, ਉਹ 'ਚ ਫੀਚਰ ਵੀ ਇਹੀ ਸਾਰੇ ਸੇਮ ਰਹਿਣਗੇ, ਪਰ ਉਹ ਡਿਜੀਟਲ ਕਾਕਪਿਟ ਡਿਜ਼ਾਈਨ ਦੇ ਨਾਲ ਆਉਂਦਾ ਔਰ ਥੋੜਾ ਸਪੋਰਟਸ ਐਡੀਸ਼ਨ ਦੇ ਵਿੱਚ ਆਉਂਦਾ, ਤਾਂ ਉਹਦੇ ਵਿੱਚ ਜਿਹੜੇ ਉਹ ਫੀਚਰ ਸੇਮ ਨੇ, ਪਰ ਉਹਦਾ ਸਟਾਰਟਿੰਗ ਪ੍ਰਾਈਸ ਜਿਹੜਾ ਹੈਗਾ ਉੱਨੀ ਲੱਖ ਤੋਂ ਸ਼ੁਰੂ ਹੋਏਗਾ ਜੀ।
ਹੂੰ ਹੂੰ ਉੱਨੀ ਲੱਖ ਤੋਂ ਸ਼ੁਰੂ ਹੋਏਗਾ। ਠੀਕ ਆ ਬਾਈ।
ਮੈਂ ਤੁਸੀਂ ਉੱਨੀ ਲੱਖ ਕਹਿ ਸਕਦੇ ਹੋ, ਜੇ ਇਹ ਫੀਚਰ ਤੁਸੀਂ ਦੂਜੀ ਗੱਡੀ 'ਚ ਲੈਣੇ ਤਾਂ ਉਹ ਵੀ ਉੱਨੀ ਲੱਖ ਤੋਂ ਸ਼ੁਰੂ ਹੋ ਜਾਂਦੀ ਹੈ।
ਹੂੰ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਜਾਣਕਾਰੀ ਦੇਣ ਲਈ। ਤਾਂ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀ ਮਹਿੰਦਰਾ ਦੀ ਗੱਡੀਆਂ ਜਿਹੜੀ ਕਿ ਲਾਂਚ ਕੀਤੀਆਂ, ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਈਆਂ, ਕਿਉਂਕਿ ਲਗਾਤਾਰ ਲੋਕ ਨਵੀਆਂ ਨਵੀਆਂ ਗੱਡੀਆਂ ਦੇਖਦੇ ਹੁੰਦੇ ਕਿ ਅਸੀਂ ਨਵੀਂ ਗੱਡੀ ਲਈਏ, ਤਾਂ ਤੁਹਾਡੇ ਵਾਸਤੇ ਬੈਟਰ ਹੈ ਇੱਕ ਇਹ ਨਵੀਂ ਗੱਡੀਆਂ ਜਿਹੜੀ ਕਿ ਸਾਹਮਣੇ ਆਈਆਂ ਨੇ। ਤਾਂ ਹੋਰ ਇੱਕ ਵਾਰ ਨਵੀਂ ਅਪਡੇਟ ਤੁਹਾਡੇ ਲੈ ਕੇ ਆਵਾਂਗੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।